ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਆ, ਪਿੰਡ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਚਲੋ ਅੱਜ ਵੀ ਬਾਈਆਂ ਕੋਲ 8-10 ਲਗਭਗ ਗਾਵਾਂ ਹੈਗੀਆਂ, ਪਰ ਤੁਹਾਨੂੰ ਪਤਾ ਫੋਜੀ ਸਾਹਿਬ ਦਾ ਭਾਅ ਵੀ ਬਿਲਕੁਲ ਜਾਇਜ਼ ਹੀ ਕਰਦੇ ਆ ਤੇ ਜਾਇਜ਼ ਹੀ ਅੱਜ ਵੀ ਕਰਨਗੇ। ਤੇ ਬਾਕੀ ਆਪਾਂ ਬਾਈ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਬਾਈ ਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਠਾਕ ਭਰਾ ਜੀ?
ਹੋਰ ਸੁਣਾਓ ਬਾਈ ਜੀ?
ਸਾਰੀ ਸੰਗਤ ਨੂੰ, Sandeep dairy farm ਵੇਖਣ ਵਾਲੇ ਵੀ, ਦੇਸਾਂ ਵਿਦੇਸਾਂ 'ਚ ਬੈਠਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਹੋਰ ਸੰਦੀਪ ਜੀ ਠੀਕ ਠਾਕ ਜੀ?
ਬਸ ਵਧੀਆ ਬਾਈ ਜੀ, ਵਧੀਆ, ਮਿਹਰਾਂ ਤੁਹਾਡੇ ਜੀ।
ਨਹੀਂ ਸਾਡੀਆਂ ਨਹੀਂ, ਮਹਾਰਾਜ ਦੀਆਂ ਮੇਰਾ ਪਰਿਵਾਰ, ਮੇਰਾ ਉਸ ਪਰਮਾਤਮਾ ਦੀਆਂ, ਸਾਡੇ ਤੇ ਵੀ ਆ, ਤੇਰੇ ਤੇ ਵੀ ਆ, ਗਾਹਕਾਂ ਤੇ ਵੀ ਆ, ਜਿਹੜੇ ਸਾਨੂੰ ਇੰਨਾ ਪਿਆਰ ਬਖਸ਼ਣ ਦੇ ਤੇ ਮਾਲ ਲਈ ਜਾਂਦੇ ਨੇ।
ਹਾਂ ਹਾਂ ਗਾ ਕਰੇ ਭਾਈ, ਬਿਲਕੁਲ ਭਾਜੀ, ਬਿਲਕੁਲ ਜੀ,
ਬਾਕੀ ਸੰਦੀਪ ਸਿੰਘ ਇਸੇ ਤਰ੍ਹਾਂ ਹੀ ਮਹਾਰਾਜ ਹਰ ਇੱਕ ਦਾ ਕੰਮ ਚਲਾਏ।
ਬਿਲਕੁਲ।
ਅਸੀਂ ਤੇ ਇਹੋ ਅਰਦਾਸ ਕਰਦੇ ਵੀ ਕਿਸੇ ਦਾ ਚੱਲੂ ਨਾ, ਉਹ ਤੋਂ ਅਸੀਂ ਫੜ ਫੁੜ ਕੇ ਲੈ ਆਉਂਦੇ।
ਆ ਬਿਲਕੁਲ ਜੀ।
ਕਈ ਵੀਰ ਭਰਾ ਹੁਣ ਪਹਿਲਾਂ ਹੋਰ ਗੱਲਾਂ ਡੈ ਪਏ ਆ ਵੀ ਚੱਲ ਸ਼ੁਰੂ ਕਰ ਲੈਂਦੇ ਉਸੇ ਤੋਂ ਹੀ। ਭਰਾ ਕਹਿ ਦਿੰਦੇ ਵੀ ਵਪਾਰੀ ਕੋ ਮਾਲ ਨਹੀਂ ਲਿਆ ਜੀ, ਅਸੀਂ ਘਰੋਂ ਲਿਆ। ਮੇਰੇ ਭਰਾ ਵਪਾਰੀ, ਮੈਂ ਕਹਿੰਦਾ ਜਿੰਨਾ ਮਜ਼ਾ ਵਪਾਰੀ ਕੋ ਲੈਣ ਦਾ ਆਉਂਦਾ ਨਾ, ਓਨਾ ਨਹੀਂ ਆਉਂਦਾ।
ਹੂੰ ਹੂੰ ਹਾਂਜੀ, ਕਢਾਣੇ ਨਹੀਂ ਪੈਂਦੇ।
ਕੋਈ ਟੈਨਸ਼ਨ ਹੀ ਨਹੀਂ, ਗਾਏ ਪਾਸ ਕੀਤੀ ਤਸੱਲੀ ਅਗਲੇ ਦੀ ਲੈ ਆਓ।
ਹਾਂ
ਜਿਹੜੀ ਘਰ ਵਾਲੇ ਕੋਲ ਲੈਣੀ ਨਾ, 15-20 ਦਿਨ ਕੱਚੀ ਵੇਚਦਾ ਤੇ 15-20 ਦਿਨ ਸੂਈ ਵੇਚਦਾ, ਫੇਰ ਸਵਾਦ ਲੈ ਕੇ ਵੇਚਣੀ ਤੇ ਅਗਲੇ ਨੇ ਪੂਰੀ ਤਸੱਲੀ ਨਾਲ।
ਹੂੰ ਹੂੰ ਹਾਂ, ਤਸੱਲੀ ਨਾਲ ਹੈ।
ਇਹ ਗੱਲ ਨਹੀਂ ਹੈਗੀ ਵੀ ਘਰ ਵਾਲੇ ਜਾਂਦਿਆਂ ਰੱਸਾ ਫੜਾ ਦੇ।
ਨਾ ਨਾ, ਬਿਲਕੁਲ।
ਤੇ ਮੈਂ ਤੇ ਵਪਾਰੀ ਕੋਲ ਮਾਲ ਲੈਂਦਾ, ਇੱਕ ਵਾਰੀ ਉਹਨੇ ਪਾਸ ਕੀਤਾ, ਇੱਕ ਵਾਰੀ ਮੁੜ ਕੇ ਮੈਂ ਕੀਤਾ, ਤੇ ਦੋ ਵਾਰੀ ਹੋ ਗਿਆ, ਆਪੇ ਨਿੰਬੂ ਨੁੱਚੜ ਗਿਆ, ਵਿੱਚ ਕੀ ਨਿਕਲਣਾ।
ਹੂੰ ਬਿਲਕੁਲ ਜੀ। ਹਾਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਜੇ ਉਹਨੇ ਚੰਗੀ ਲੈਣੀ ਵਪਾਰੀ ਨੇ।
ਬਿਲਕੁਲ ਜੀ, ਬਿਲਕੁਲ।
ਬਾਕੀ ਵਪਾਰੀ ਨੂੰ ਅਸੀਂ ਆਪ ਹੀ ਕਹਿ ਦਈਏ ਵੀ ਮੈਂ ਵਪਾਰੀ ਕੋਲ ਲੈਂਦਾ ਜੀ, ਘਰਾਂ ਚੋਂ ਲੈਂਦਾ। ਮੈਂ ਤੇ ਹੁਣ ਸਿਆਣਾ ਤੂੰ ਆ ਵੀ ਤੀਜੇ ਚੌਥੇ ਦਿਨ ਵੀਡੀਓ ਪਾਉਣੀ ਨਾ, ਸਾਰਾ ਮਾਲ ਘਰਾਂ ਚੋਂ ਨਹੀਂ ਮਿਲਦਾ।
ਹਾਂਜੀ, ਕਰੋ ਨਹੀਂ ਮੈਂ।
ਚਲੋ ਭੈਣ ਭਰਾ ਫੋਨ ਕਰਦੇ ਨੇ, ਅੱਜ ਵੀ ਖਡੂਰ ਸਾਹਿਬੋਂ ਫੋਨ ਆਉਣ ਡਿਆ, ਪਰਸੋਂ ਚੌਥ ਦੀ ਵੱਛੀ ਦਾ ਵੀਰ ਨਾਲ ਫੋਨ ਕੀਤਾ, ਹੁਣੇ ਉਹਨਾਂ ਫੋਨ ਕੀਤਾ ਜਸਟ 2 ਮਿੰਟ ਪਹਿਲਾਂ ਵੀ ਆ ਜਾਓ ਲੈ ਜਾਓ।
ਅੱਛਾ, ਠੀਕ ਆ।
ਠੀਕ ਆ, ਆਪਾਂ ਮੁੱਲ ਲਾਇਆ ਸੀ, ਉਹਨਾਂ ਹੋਰ ਕਿਸੇ ਕੋਲ ਲਵਾ ਲਿਆ ਨਹੀਂ ਲਵਾ ਲਿਆ, ਉਹਨਾਂ ਮਾਣ ਹੀ ਸਮਝ ਲਾ ਤੇਰਾ ਕਰਤਾ।
ਮਾਣ ਨਹੀਂ ਕਰਦਾ, ਬਿਲਕੁਲ ਬਿਲਕੁਲ।
ਤੇ ਆਪਾਂ ਹੁਣ ਤੇਰੀ ਵੀਡੀਓ ਦੇ ਮਗਰੋਂ ਚੱਲ ਪਾ ਦਿੰਦੇ ਵੀ ਕੋਈ ਨਹੀਂ ਲੈ ਆਉਂਦੇ।
ਚਲੋ ਨਹੀਂ, ਵਧੀਆ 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 ਸਰ।
ਗੱਲ ਇਹ ਹੁੰਦਾ ਮਾਲ ਮਿਲਦਾ ਜੇ ਤੇ ਵਿਕਦਾ ਜੇ, ਨਿਰਾ ਲਈ ਆਈਏ ਤੇ ਵਿਕੇ ਨਾ, ਇਹ ਕਿਹੜਾ ਆਲੂ ਆ ਵੀ ਅੰਦਰ ਰੱਖੀ ਜਾਣੇ।
ਮਿਲਦਾ ਵਿਕਦਾ। ਹਾਂਜੀ, ਨਹੀਂ ਫਾਇਦਾ ਹੀ ਨਹੀਂ ਜੀ।
ਇਹ ਤੇ ਆਪਾਂ ਉਨਾ ਕੁ ਮਾਲ ਲੈ ਸਕਦੇ, ਪੈਸੇ ਵੀ ਲਾਉਣੇ ਆ, ਇਹਨਾਂ ਦੀ ਦਵਾਈ ਬੂਟੀ ਵੀ ਹੋਣੀ, ਸਾਰੇ ਕੰਮ ਹੋਣੇ, ਵੰਡ ਵੀ ਪੈਣਾ।
ਹਾਂ, ਪੈਸੇ ਵੀ ਲਾਣੇ ਜੀ। ਬਿਲਕੁਲ, ਸਾਰਾ ਕੁਝ ਪੈਣਾ ਜੀ।
ਤੇ ਜੇ ਮਾਲ ਆਉਂਦਾ ਜਾਂਦਾ ਹੀ ਰਵੇ ਤੇ ਚੰਗੀ ਗੱਲ ਹੈ।
ਬਿਲਕੁਲ ਜੀ।
ਬਾਕੀ ਸੰਦੀਪ ਜੀ ਪਿਆਰ ਬਹੁਤ ਜ਼ਿਆਦਾ ਬਖਸ਼ਦੇ ਨੇ ਜਿਹੜੇ ਭੈਣ ਭਰਾ ਫੋਨ ਕਰਦੇ ਨੇ ਨਾ, ਦਿਲੋਂ ਗੱਲ ਇਹ ਆ ਵੀ ਉਹਨਾਂ ਦਾ ਅਸੀਂ ਦੇਣ ਦੇ ਨਹੀਂ ਸਕਦੇ।
ਨਹੀਂ ਜੀ,
ਜੇ ਮੈਨੂੰ ਬਹਿਣ ਨਹੀਂ ਨਾ ਦੇਣ ਦੇ ਤੇ ਮੈਨੂੰ ਵਧੀਆ ਵਧੀਆ ਵੀਰ ਕਮੈਂਟ ਕਰਨੇ, ਤੇ ਮੇਰੀ ਕੋਸ਼ਿਸ਼ ਇਹੋ ਹੀ ਰਹੂਗੀ ਪ੍ਰਮਾਤਮਾ ਕੋਲ ਡਰ ਕੇ ਆਂਦਾ ਵੀ ਜਾਇਜ਼ ਰੇਟ ਤੇ ਚੰਗਾ ਮਾਲ।
ਬਿਲਕੁਲ ਜੀ।
ਮੈਨੂੰ ਪਤਾ ਨਹੀਂ ਦਿਮਾਗ ਮੇਰਾ ਕਦੋਂ ਫਿਰ ਜੇ, ਉਹ ਕੋਈ ਪਤਾ ਨਹੀਂ ਹੁੰਦਾ ਵਪਾਰ ਲੈਣ ਆ ਵੀ ਕਦੋਂ ਗਲਤ ਵੀ ਲਈ ਜੇ, ਪਰ ਕੋਸ਼ਿਸ਼ ਇਹੋ ਹੋਊਗੀ ਵੀ ਜਿਹੜੀ ਗਲਤ ਹੋਊਗਾ ਵਾੜਾ ਬਣਾਤਾ ਉਹ ਛੱਡੀ ਵੇ, ਤੂੰ ਆ ਨਜ਼ਾਰੇ ਲਓ, ਜਦੋਂ ਠੀਕ ਹੋ ਜੂ ਦੇ ਦਾਂਗੇ।
ਹੂੰ ਸਹੀ ਸਹੀ। ਅੱਛਾ, ਹਾਂ ਬਿਲਕੁਲ ਜੀ, ਸਹੀ ਗੱਲ।
ਠੀਕ ਹੈ, ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਗਲਤ ਪਹਿਲਾਂ ਕਿਸੇ ਦੇ ਘਰ ਘੱਲ ਦੋ ਤੇ ਮੁੜ ਕੇ ਉਲਾਂਭਾ ਲਓ।
ਹੂੰ
ਬਾਕੀ ਪਤਾ ਨਹੀਂ ਪਰਮਾਤਮਾ ਨੇ ਕੀ ਕਰਨਾ।
ਨਹੀਂ, ਬਹੁਤ ਸੋਹਣਾ ਬਣ ਗਿਆ ਜੀ।
ਬਾਕੀ ਮਾਲ ਸਾਰਾ ਹੀ ਸੰਦੀਪ ਸਿੰਘ ਪਿਛਲੀ ਵੀਡੀਓ ਵਾਲਾ ਤੈਨੂੰ ਗੱਲ ਦੱਸੀ ਸੀ ਵੀ ਇੱਥੇ ਨਫੇ ਹੋਣੇ ਆ, ਤੇ ਜਿਹੜੇ ਜਿਹੜੇ ਬੰਦਿਆਂ ਮਾਲ ਲਏ ਉਹਨਾਂ ਨੂੰ ਮੈਂ ਨਹੀਂ ਫੋਨ ਕੀਤੇ, ਜਿਨ੍ਹਾਂ ਨੇ ਲੈਣੇ ਸੀ ਨਾ ਉਹਨਾਂ ਦੇ ਨੰਬਰ ਅਗਾੜੀ ਦੇ ਦਿੱਤਾ ਵੀ ਆਹ ਨੰਬਰ ਜੇ ਫਲਾਣੇ ਬੰਦੇ ਗਾਂ ਲੈ ਲਈ ਗੱਲ ਕਰ ਲਓ।
ਹਾਂਜੀ, ਆ ਗੱਲ ਕਰ ਲਓ।
11,000 ਕੇ 10,000 ਨਫਾ ਜਰਸੀ ਦਾ ਮਿਲਦਾ ਸੀ ਮੋੜ ਵਾਲੇ ਕਾਲੇ ਨੂੰ।
ਅੱਛਾ।
ਦੋ ਵੈੜਾਂ ਖੜੀਆਂ, ਉਹ ਪਹਿਲਾਂ ਉਹਨੇ ਡੱਬੀ ਲਈ, ਮੁੜ ਕੇ ਉਹਨੇ ਕਾਲੀ ਲੈ ਲਈ ਵੀ ਮੈਨੂੰ ਕਾਲੀ ਵੈੜ ਜਿਹੜੀ ਬੱਚਾ ਮਰੀ ਚੱਲ ਇਹ ਦੇ ਦੇ।
ਹਾਂਜੀ।
ਇਹ ਵੀ ਚਲੋ ਜਿੱਦਾਂ ਕਿਸੇ ਨੇ ਸਮਝ ਆਉਂਦੀ, ਅਸੀਂ ਫਿਰ ਰੋਕਿਆ ਵੀ ਨਹੀਂ ਵੀ ਕੋਈ ਨਹੀਂ ਤੂੰ ਇਹੋ ਲੈ ਜਾ।
ਹਾਂ ਹਾਂ। ਹਾਂਜੀ।
ਮਾਲ ਦਾ ਨਫਾ ਇੱਥੇ ਹੁੰਦਾ।
ਹੂੰ।
ਹੁਣ ਵੀ ਅੱਜ ਵੀ ਜਿੱਦਾਂ ਦਾ ਮਾਲ ਆਪਣੇ ਕੋਲ ਨਾ ਸੰਦੀਪ ਜੀ, ਜਿਹਨੇ ਪਹਿਲੇ ਫੋਨ ਤੇ ਲੈ ਲਿਆ, ਮੁੜ ਕੇ ਦੋ ਦੋ ਤਿੰਨ ਤਿੰਨ ਦਿਨ ਭਰਾ ਫੋਨ ਕਰਦੇ, ਮੈਂ ਚੁੱਕਦਾ ਜ਼ਰੂਰ ਆ ਨਾ, ਮੈਂ ਗੁੱਸਾ ਹੀ ਕਰਦਾ, ਪਰ ਤੁਹਾਨੂੰ ਪਤਾ ਜਦੋਂ ਸੰਦੀਪ ਸਿੰਘ ਵੀਡੀਓ ਪੈ ਗਈ।
ਹਾਂਜੀ ਹਾਂਜੀ,
ਹੁਣ ਸੰਦੀਪ ਦਾ ਵੀਡੀਓ ਦਾ ਟਾਈਮ ਫਿਕਸ ਨਹੀਂ ਹੈਗਾ ਨਾ, ਤੇ ਮੇਰੇ ਨਾਲ ਉਹਦਾ ਫਿਕਸ ਆ ਵੀ ਉਹਨੇ ਕਿੰਨੇ ਵਜੇ ਪਾਉਣੀ।
ਬਿਲਕੁਲ ਜੀ।
ਜਦੋਂ ਸੰਦੀਪ ਦਾ ਚੈਨਲ ਸਬਸਕ੍ਰਾਈਬ ਕਰੋਗੇ ਤੁਹਾਨੂੰ ਉਹ ਆ ਜਾਣੀ ਨਿਸ਼ਾਨੀ ਜੀ।
ਬਾਕੀ ਕੋਈ ਤਰੀਕ ਲਿਖੀ ਹੁੰਦੀ ਉੱਪਰ, ਨੋਟ ਕਰਨਾ ਜੀ, ਪਤਾ ਲੱਗ ਜਾਂਦਾ।
ਤਰੀਕ ਵੀ ਐਰਕਾਂ ਤੂੰ ਗਲਤ ਲਿਖਤੀ, 17 ਲਿਖਤੀ, ਵੀਡੀਓ 18 ਨੂੰ ਪਾਈ।
ਅੱਛਾ।
ਅਸੀਂ ਨਹੀਂ ਤੈਨੂੰ,
ਉਹ ਫਿਰ ਐ ਨਾ ਹੁਣ ਰਾਤ ਚੜ੍ਹ ਗਈ ਵੀਡੀਓ ਛੱਡੀ ਅਗਲੇ ਦਿਨ।
ਉਹ ਮੁੜ ਕੇ ਤੇਰੀ ਚੜੀ ਜੁੜੀ ਨਹੀਂ, ਪਤਾ ਨਹੀਂ ਨੈਟ 'ਚ ਕੋਈ ਪ੍ਰੋਬਲਮ ਹੀ ਕੀ।
ਹੂੰ।
ਚਲੋ ਕੋਈ ਗੱਲ ਨਹੀਂ, ਜਿੱਦਾਂ ਵੀ ਹੈਗਾ ਆਪਾਂ ਗਲਤੀਆਂ ਦੇ ਪੁਤਲੇ ਆ, ਗਲਤੀਆਂ ਸਾਡੇ ਕੋਲ ਹੁੰਦੀਆਂ ਰਹਿਣੀਆਂ।
ਚਲੋ ਕੋਈ ਨਹੀਂ। ਹਾਂ, ਕੁਛ ਨਹੀਂ ਹੁੰਦਾ, ਹੁੰਦੀਆਂ ਰਹਿੰਦੀਆਂ ਫਿਰ।
ਜੇ ਗਲਤੀਆਂ ਨਾ ਹੋਈਆਂ ਤਾਂ ਬੰਦਾ ਕਾਹਦਾ?
ਹਾਂ ਬਿਲਕੁਲ ਜੀ।
ਜੇ ਗਲਤ ਕਰਾਂਗੇ ਤੇ ਅਗਲੇ ਦਿਨ ਸਹੀ ਚੱਲਾਂਗੇ।
ਨਾ ਨਹੀਂ, ਸਹੀ ਸਹੀ ਗੱਲ।
ਬਾਕੀ ਸੰਦੀਪ ਸਿੰਘ ਵੇਖ ਲਾ, ਟੂਮਾਂ ਲਿਆਂਦੀਆਂ ਤੇ ਫੜ ਫੜ ਲੈ ਜਾਓ ਤੇ ਮੈਨੂੰ ਗੱਡੀ ਦੀ ਚਾਬੀ ਸਵੇਰੇ ਫੇਰ ਫੜਾ ਦਿਓ। ਮੈਂ ਤੇ ਇਹੋ ਬੇਨਤੀ ਕਰਦਾ ਤੇ ਸਵੇਰੇ ਮੈਂ ਫੇਰ ਨਿਕਲ ਜਾ।
ਤੇ ਫੜ ਹੀ ਲੈਣੀ ਫੌਜੀ ਸਾਹਿਬ, ਫੜ ਹੀ ਲੈਣੀ ਆ।
ਚਲੋ ਅਗਲੇ ਨੇ ਆਪਣੀ ਮਰਜ਼ੀ ਕਰਨੀ, ਮੈਂ ਆਪਣੇ ਵੱਲੋਂ ਸੋਨਾ ਲਿਆ, ਚੰਗੀਆਂ ਵੇਖ ਕੇ ਲਿਆ, ਗਾੜੀ ਮਹਾਰਾਜ ਜਾਣਦਾ।
ਹਾਂ ਬਿਲਕੁਲ ਜੀ। ਚਲੋ ਆ ਜਾਓ।
ਇਹ ਪਹਿਲਣ ਵੱਛੀ ਸੰਦੀਪ ਸਿੰਘ, ਗੱਭਣ ਸੰਦੀਪ ਜੀ।
ਗੱਬਣ ਜੀ, ਦੰਦਾਂ ਵਿੱਚ ਜੀ?
ਮੇਰੇ ਖਿਆਲ ਨਾਲ ਇਹ ਛਿੱਗੀ ਹੋਊਗੀ ਜਿੱਡਾ ਕੱਦ ਕੁੱਦ ਆ। ਮੈਂ ਦੰਦਾਂ 'ਚ ਉਹ ਹੁੰਦੀ, ਦੰਦਾਂ ਵਾਲੀ ਦਾ ਵੀ ਕੋਈ ਗੁੱਸਾ ਕਰ ਜੇ, ਜਿਹਨੂੰ ਮੈਂ ਕਹਾਂ ਖੀਰੀ ਆ, ਕੱਲ ਵੱਛੀ ਆਪਣੇ ਕੋਲ ਖੀਰੀ ਸੀ, ਤੈਨੂੰ ਦੱਸਿਆ ਸੀ।
ਹਾਂਜੀ। ਹੂੰ। ਲੋ ਜੀ, ਪਹਿਲਾ ਸੂਆ ਹੀ ਆ।
ਜਿਹੜੀ ਪਹਿਲਣ ਪਿਓਰ ਪਲੂਣ ਆ, ਅਗਲਾ ਚੈੱਕ ਕਰ ਲਿਆ ਆ ਕੇ, ਵੇਖ ਲੇਵਾ ਵੱਛੀ ਦਾ ਸੰਦੀਪ ਸਿੰਘ।
ਪਹਿਲਾ ਵੇਖੋ। ਵਾਹ ਜੀ ਵਾਹ,
ਇਹਦਾ ਕੋਈ ਮੁੱਲ ਨਹੀਂ ਸੰਦੀਪ ਸਿੰਘ, ਥਣ ਕਹਿ ਦੇਈਦਾ ਗਿੱਠ ਤੇ ਲੱਗਾ, ਵਿਰਲ ਵਾਲਾ ਲੱਗਾ, ਆਪੇ ਵੇਖ ਲੈਣਾ ਅਗਲੇ ਨੇ।
ਅਸਲ ਚੀਜ਼ ਆ ਜੀ। ਹੂੰ। ਹਾਂ ਹਾਂ, ਆਪੀ ਆਪੀ।
ਮੂਥਾ ਵੇਖ ਲਾ ਵੱਛੀ ਦਾ ਤੇ ਸੀਲੀ ਹੁਣ ਵੱਛੀ ਨੂੰ ਲਿਆਰੀ ਝੋਟੀ ਨਹੀਂ ਪਾਈ, ਵੇਖ ਕੀ ਚੀਜ਼ ਆ ਸੀਲੀ।
ਬਿਲਕੁਲ ਜੀ। ਇਹ ਦਿਖਾਓ ਕਰਾ ਮੂੰਹ ਮਾ। ਨਹੀਂ ਠੀਕ ਹੈ।
ਫੜੀ ਪਟੇ ਤੋਂ, ਪਟੇ ਤੋਂ ਫੜੀ, ਥੋੜਾ ਜਿਹਾ ਪਟੇ ਤੋਂ ਫੜੀ, ਨਹੀਂ ਪਟੇ ਤੋਂ ਫੜ, ਇਦਾਂ ਨਹੀਂ ਬੁਲਾਉਣੀ ਉਹ।
ਫੜ ਫੜੋ ਫੜ, ਧਿਆਨ। ਪੜੋ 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 ਚਲੋ ਉੱਥੇ ਉੱਥੇ ਜਾਣ ਦੋ, ਉੱਥੇ ਜਾਣ ਦੋ, ਘੁਮਾ ਲਓ।
ਨਹੀਂ ਚੱਲ ਕੋਈ ਨਹੀਂ, ਉੱਥੇ ਚੱਲ। ਇੱਕ ਵਾਰੀ ਫੇਰ ਘੁਮਾ ਇਹਨੂੰ ਸੰਦੀਪ, ਮਹਾਰਾਜ ਇੱਥੇ ਘੁਮਾਵੇ। ਠੀਕ ਹੈ, ਹੁਣ ਵੱਛੀ 'ਚ ਮੈਨੂੰ ਕੋਈ ਨੁਕਸ ਕੱਢ ਕੇ ਦੱਸ ਹੈਗਾ।
ਹਾਂਜੀ।
ਕੋਈ ਭੈਣ ਭਰਾ ਆਵੇ ਪਹਿਲਾਂ ਇਹ 'ਚ ਨੁਕਸ ਕੱਢੇ, ਫੇਰ ਲਵੇ, ਫੇਰ ਕਵੇ ਵੀ ਫੌਜੀ ਸਾਹਿਬ ਇਹ 'ਚ ਆਹ ਨੁਕਸ ਆ।
ਬਿਲਕੁਲ, ਫੇਰ ਫੇਰ ਬਿਲਕੁਲ ਜੀ,
ਹੁਣ ਆਪਣੇ ਵੱਲੋਂ ਤੇ ਕੋਈ ਨੁਕਸ ਨਹੀਂ ਹੈ, ਸੂਣ ਵਾਲੀ ਜੀ।
ਬਿਲਕੁਲ।
ਵੱਛਾ ਦੇ ਦੇ, ਵੱਛੀ ਦੇ ਦੇ, ਜੇਰ ਸੁੱਟ ਦੇ ਨਾ ਸੁੱਟ ਦੇ, ਮੈਨੂੰ ਨਹੀਂ ਜੇ ਪਤਾ।
ਇਹ ਬਿਲਕੁਲ ਜੀ, ਬਿਲਕੁਲ।
ਜੇਰ ਇਹਨੇ ਸੁੱਟਣੀ ਖੁਰਾਕ ਨਾਲ। ਜੇ ਤੁਸੀਂ ਖਲ 2 ਕਿਲੋ ਪਾਓ ਤੇ ਜੇ ਤੁਸੀਂ ਉਹ ਸੱਚ ਰਹਿ ਗਈ ਗੱਲ, ਕਣਕ ਨਾ ਪਾਇਓ ਮੇਰੇ ਭਰਾ, ਹੱਥ ਜੋੜਨਾ, 4 ਦਿਨ ਮੁੜ ਕੇ ਪੱਠੇ ਨਹੀਂ ਖਾਂਦੀਆਂ।
ਹਾਂ, ਖਰਾਬ। ਹੂੰ।
ਕਣਕ ਤੇ ਕੁੜੀ ਆ ਬੱਕਰੀ ਖਾ ਜੇ ਮਰ ਜਾਂਦੀ ਆ, ਤੇ ਗਾਈਆਂ ਨੂੰ 2-2 ਕਿਲੋ ਕਣਕ ਸੁੱਟਦੇ, ਉਹ 2-2 4-4 ਦਿਨ ਗੋਹੇ ਚ ਆਉਂਦੀ ਰਹਿੰਦੀ।
ਬਿਲਕੁਲ।
ਉਹਨੇ ਕੀ ਕਰਨਾ? ਜੇਰ ਸੁੱਟਣੀ ਪਿਛਲੀ ਖੁਰਾਕ ਨਹੀਂ।
ਹੂੰ ਹੂੰ।
ਬਾਕੀ ਦਵਾਈ ਦਵਾਈ ਦੇ ਦਿਓ, ਨਾ ਪਾਇਆ ਕਰੋ ਕਣਕ ਮੇਰੇ ਭਰਾ, ਨਾ ਗੁੜ ਹੀ ਪਾਇਆ ਕਰੋ, ਕੋਈ ਗੁੜ ਕਣਕ ਭਲ ਪਾਉਂਦਾ ਹੋਰ ਕੱਖ ਨਹੀਂ ਕਰਦਾ।
ਹਾਂ ਬਿਲਕੁਲ। ਨਹੀਂ ਨਹੀਂ ਨਹੀਂ, ਉਹਦਾ ਫਾਇਦਾ ਭਾਲਾ ਪਾਉਂਦਾ ਜੀ ਉਹਦਾ।
ਚਲ ਅਸੀਂ ਤਾਂ ਨਹੀਂ ਪਾਉਂਦੇ।
ਫੀਡ ਪਾਓ ਜੀ, ਟਰਾਂਸਨ ਬੜੀ ਫਰੀ ਫੀਡ ਆਉਂਦੀ, ਫੀਡਾਂ ਪਾਓ।
ਕੋਈ ਵੀ ਕੁਛ ਵੀ ਨਾ ਪਾਓ, ਇਹਨੂੰ ਜੇਰ ਦੀ ਸ਼ੀਸ਼ੀ ਲਿਆ ਕੇ ਦੇ ਦਿਓ, ਜੂਟਰਸ ਜੂਟਰਸ ਵਾਲੀ ਕੋਈ ਵੀ ਜੂਟਰ ਸਾਹਿਬ ਵਗੈਰਾ, ਪਰ ਆਪਾਂ ਨਹੀਂ ਪਾਉਂਦੇ।
ਹਾਂ ਹਾਂ।
ਉਹ 2-3 ਦਿਨ ਡੰਗਰ ਪੱਠੇ ਨਹੀਂ ਖਾਂਦਾ ਆ ਕੇ।
ਹਾਂਜੀ।
ਬਾਕੀ ਸੀਲੀ ਸਾਲੀ ਸੰਦੀਪ ਸਿੰਘ ਮਾਰ ਆ ਤੂੰ ਵੀ ਤੇ ਮੈਂ ਵੀ ਹੈਗਾ, ਲੈ ਲੰਮੇ ਪੈ ਰਹੋ, ਜੋ ਮਰਜ਼ੀ ਕਰ ਰਹੋ, ਉਹ ਜਿਹੜੀ ਗੱਲ ਆ ਨਾ ਸੀਲ ਲੈਣੀ ਆ।
ਬੋਲੋ ਫੋਜੀ ਸਾਹਿਬ ਫਿਰ।
ਹਮੇਸ਼ਾ ਇਹੋ ਜਿਹੀਆਂ ਤੇ ਲੋਕਾਂ ਦੀਆਂ ਵੀਡੀਓ ਵੇਖੀਆਂ ਨਾ ਵੀਰਾਂ ਦੀਆਂ ਚੈਨਲਾਂ ਤੇ ਭਰਾਵਾਂ ਆਪਣਿਆਂ ਦੀਆਂ, ਫੇਰ ਤੇ ਹੁੰਦਾ ਲੱਖ ਸਵਾ ਲੱਖ ਮੁੱਲ।
ਹੂੰ ਹੂੰ
ਮੈਂ ਨਹੀਂ ਕਰਨਾ। ਹੁਣ ਮੈਨੂੰ ਤੂੰ ਦੱਸ ਵੀ ਕਿੰਨਾ ਕੁ ਫੌਜੀਆ ਕਰਾਂ।
ਨਹੀਂ, ਤੁਸੀਂ ਆਪੇ ਹੀ ਕਰਨਾ ਫੌਜੀ ਸਾਹਿਬ।
ਤੇ ਰੋਟੀ ਮੈਂ ਫੇਰ ਵੀ ਲੈਣੀ ਜੀ, ਰੋਟੀ ਤੋਂ ਬਗੈਰ ਨਹੀਂ ਦੇਣੀ ਵੀ ਮੈਂ ਖਪਾ ਕੀਤਾ ਤੇ ਮੈਂ ਬਿਨਾਂ ਰੋਟੀ ਤੋਂ ਛੱਡ ਦੂੰ।
ਹਾਂ, ਨਾ ਨਾ, ਬਿਲਕੁਲ ਜੀ।
ਵੀਰ ਜੀ ਮੁੱਲ ਕਰਨੀ ਵੱਛੀ ਦਾ 75 ਜਾਇਜ਼ ਹੈਗਾ, ਜਾਇਜ਼ ਕਿ ਨਹੀਂ ਹੈਗਾ?
ਹਾਂਜੀ, ਵੇਖੇ ਮਾਰਕੀਟ ਹਿਸਾਬ ਨਾਲ ਹੈਗਾ।
ਜਿਹੜਾ ਬਾਜ਼ਾਰ ਆ ਨਾ ਉਸ ਹਿਸਾਬ ਨਾਲ ਤੇ ਵੱਛੀ ਹੈਗੀ ਆ 80-90 ਹਜ਼ਾਰ ਦੀ, ਪਰ ਆਪਾਂ ਨੂੰ ਭਾਅ ਨਾ ਮਿਲੀ ਆ ਤੇ ਵੀਰ ਜਿਹਨੇ ਦਿੱਤੀ ਉਹਨੇ ਵੀਡੀਓ ਵੇਖਣੀ ਹੁੰਦੀ ਆ, ਤੇ ਅਸੀਂ ਫਿਰ ਜਾਇਜ਼ ਪਾ ਦਿੰਦੇ ਵੀ ਚਲੋ ਚੱਲਣ ਦੇ ਕੰਮ।
ਹਾਂਜੀ, ਹਾਂ, ਹੂੰ ਹਾਂਜੀ।
ਸੰਦੀਪ ਸਾਹਿਬ 70 ਦੀ ਦੇ ਦਈਏ ਤੇ ਮਿਲਣੀ ਮੇਰੇ ਕੋਲ ਹੀ ਹੋ, ਇਹ ਵੀ ਮੈਂ ਤੁਹਾਨੂੰ ਦੱਸਦਾ। ਸਵੇਰੇ ਫੇਰ ਆ ਜਾਈਏ ਤੇ ਉਸੇ ਭਾਅ ਨਾਲ ਹੀ ਭਾਅ ਹੁਣੇ ਗੱਲ ਹੋਈ
ਫੌਜੀ ਸਾਹਿਬ ਐਵੇਂ ਤੇ ਫਿਰ ਕਮੈਂਟ ਆਉਂਦੇ ਕਿ ਫੌਜੀ ਸਾਹਿਬ ਦੀ ਵੀਡੀਓ ਬਣਾਓ ਜਲਦੀ।
ਮੇਰੀ, ਤੂੰ ਬਣਾਉਣ ਡਿਆ ਪਿਆ ਜਲਦੀ ਤੇ ਉਹ ਭਰਾ ਬਣਵਾਉਣ ਡਿਆ ਪਿਆ ਜਿਹੜੇ ਮਾਲ ਲੈਂਦੇ ਆ।
ਮਾਲ ਦੇ, ਬਿਲਕੁਲ ਸਹੀ ਗੱਲ।
ਜੇ ਉਹਨਾਂ ਲਿਆ ਨਾ ਤੇ ਮੇਰੇ ਕੋਲ ਨਹੀਂ ਜਾਇਆ ਜਾਣਾ।
ਹਾਂਜੀ ਹਾਂਜੀ
ਮੈਂ ਕੋਈ ਐਡਾ ਮੈਂ ਹੈ ਨਹੀਂ ਵੀ ਕੋਈ ਫਾਰਮ ਖੋਲਿਆ, ਮੈਂ ਤਾਂ ਤੁਹਾਡੀਆਂ ਲਿਆਇਆ ਨਵਾਲੀਆਂ ਤੁਹਾਨੂੰ ਫੜਾਈਆਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਸਵੇਰੇ ਮਾਲ ਆਇਆ, ਮੁੰਡਿਆਂ ਨੇ ਨਵਾਤਾ, ਅੱਧਾ ਕੁ ਮੈਂ ਲੈ ਕੇ ਆਇਆ, ਅੱਧਾ ਕੁ ਮਨੇਰੇ ਆ ਗਿਆ। 4 ਵਜੇ ਦਾ ਗੱਡੀਆਂ ਵਾਲੇ ਠਾਲੇ ਆ ਵੀ ਭਾਜੋ ਵੀ ਉੱਥੋਂ ਲੱਦ ਲਿਓ, ਇੱਥੋਂ ਲੱਦ ਲਿਓ, ਕਿਉਂਕਿ ਮਾਲ ਆਊਗਾ ਤੇ ਨਵਾਵਾਂ ਧਵਾਵਾਂਗੇ।
ਹੂੰ ਹਾਂ, ਬਿਲਕੁਲ।
ਹੁਣੇ ਮਾੜਾ ਮੋਟਾ ਪੈਰਾਂ ਸਿਰ ਹੋਈਆਂ ਕਰਮਾਂ ਵਾਲੇ।
ਹੂੰ
ਸੰਦੀਪ ਸਿੰਘ ਤਿੰਨ ਹੋਰ ਛੱਡ ਦਈਏ, 67 ਦੀ ਦੇ ਦਈਏ, ਠੀਕ ਆ?
ਚਲੋ ਠੀਕ ਆ, ਠੀਕ ਆ।
ਤੇ ਹੋਰ ਕਰਨਾ ਹੀ ਜਿਹੜਾ ਭੈਣ ਭਰਾ ਉਹ ਮਾਣ ਉਹਦਾ ਫੇਰ ਕਰੂੰ,
ਲਓ ਵੇਖ ਲਓ, 67,000 ਮਾਨ ਕਰ ਦੇਣਾ ਫੌਜੀ ਸਾਹਿਬ ਆਪ ਹੀ।
ਫੇਰ ਕਰੂੰ ਮਾਣ।
ਬਿਲਕੁਲ।
ਇਹਦੋਂ ਘੱਟ ਜੇ ਲੈ ਲਈ ਕਿਸੇ ਨੇ ਤੇ ਨਫਾ ਮੇਰੇ ਕੋਲ 3000 5000 ਲੈ ਲਿਓ, ਹੋਰ ਦੱਸ ਫੇਰ ਮੇਰੇ ਕੋਲ ਨਫਾ ਲੈ ਲਿਓ।
ਹੂੰ ਨਾ ਵੇਖ ਲਓ, ਵੇਖ ਲਓ ਇਹ ਨਾ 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 ਜਾ, ਬਸ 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 ਬਸ, ਠੀਕ ਆ।
ਉਦਾਂ ਫਲੋੜੀਆਂ ਨਹੀਂ ਮੈਂ ਦਊਂ ਕੋਲੋਂ, ਤੁਸੀਂ ਮੇਰੇ ਕੋਲ ਸਾਈ ਪਾਇਓ ਤੇ ਨਫਾ ਲਓ। 2 ਘੰਟਿਆਂ ਨੂੰ, 2 ਘੰਟੇ ਵੀਡੀਓ ਚੱਲਣ ਦਿਓ,
ਬਸ 2 ਘੰਟੇ, 2 ਘੰਟੇ, ਵਾਕਈ ਗੱਲ ਸਹੀ ਆ। 2 ਘੰਟੇ ਵੀਡੀਓ ਚੱਲਣ ਦੇ ਨੇ ਤੇ ਫੌਜੀ ਨਵੇਂ ਚੱਕੀ ਚੱਲੇ, ਬਾਅਦ ਫਿਰ ਦੇਈ ਚੱਲੂਗਾ।
2 ਘੰਟੇ। ਆਹ ਸੰਦੀਪ ਜੀ ਚਾਰ ਦੰਦ ਵੱਛੀ, ਜੇ ਤੇ ਵੱਛੀ 'ਚ ਕੋਈ ਸ਼ੱਕ ਹੈਗਾ ਤੇ ਵੇਖ।
ਸ਼ੱਕ ਦਾ ਫੌਜੀ ਦਾ ਕੀ ਹੈ ਹੀ ਨਹੀਂ ਗਾ।
ਹੈਂ, ਥੋੜਾ ਜਿਹਾ ਸਾਡਾ ਥਾਂ ਮਾੜਾ, ਉੱਥੇ ਉੱਚਾ ਤੇ ਇੱਥੋਂ ਨੀਵਾਂ, ਅਸੀਂ ਕਰਨਾ ਵਾ, ਟਾਈਮ ਹੀ ਨਹੀਂ ਲੱਗਦਾ, ਬੰਦੇ ਵਿਚਾਰੇ ਫਾਹੇ ਲੱਗੇ ਰਹਿੰਦੇ।
ਹਾਂ
ਅੱਛਾ ਸੰਦੀਪ ਜੀ, ਉਹ ਵਿਚਾਰੀ ਥੋੜੀ ਨਵਾਉਣ ਨੂਉਣ ਨਾਲ ਗੱਲ ਵੱਖਰੀ ਆ, ਇਹ ਚੀਜ਼ਾਂ ਲੱਭਦੀਆਂ।
ਹਾਂਜੀ। ਹੂੰ
ਉਧਰ ਬਹਿ ਜਾ ਤੂੰ। ਹੈਂ ਹੈਗੀ ਕਿਤੇ ਗੱਲ ਸੀਲੀ ਸੀਲ ਕਿਹਨੇ ਨਿਕਲਣਾ, ਨਸਲ ਨੇ।
ਨਹੀਂ, ਨਸਲ ਨਹੀਂ, ਨਸਲ ਨਸਲ
ਆ ਮੂੰਹ ਪੁੱਟ ਪੁੱਟ। ਇਹ ਵੱਛੀ ਚੌਗੀ ਆ, ਉਹ ਛਿੱਗੀ ਆ। ਲਿਆਓ ਇਹ ਨਹੀਂ ਫੜਾਉਣਾ ਨਾ ਮੂੰਹ ਥੋੜਾ ਜਿਹਾ ਨਾ ਖੁੱਲੀਆਂ ਖੱਲੀਆਂ ਜਿਹੜੀ ਰਹਿੰਦਾ ਨਾ ਡੰਗਰ ਆ ਜਾਓ ਔਖਾ ਫੜਾਉਂਦਾ।
ਆ ਚਾਰ ਦੰਦ। ਹੂੰ ਆ ਜਾਓ, ਆ ਜਾਓ।
ਇੱਧਰ ਆਓ ਜੀ, ਠੀਕ ਹੈ।
ਲਓ ਜੀ, ਚਾਰ ਦੰਦ, ਚਾਰ ਦੰਦ ਜੀ।
ਗਿਣ ਲਾ ਸੰਦੀਪ, 1 2 3 4 ਮਗਰਲੇ ਦੁੱਧ ਦੇ।
ਹਾਂ, ਦੋ ਸਾਲ।
ਕੋਈ ਮੈਨੂੰ ਆ ਕੇ ਕਹਿ ਦੇ ਵੀ ਇਹ ਛਿੱਗੀ ਆ ਤੇ ਰੱਸਾ ਫਰੀ।
ਹੂੰ ਬਿਲਕੁਲ
ਕੋਈ ਸਵਾਦ ਫੇਰ ਹੁੰਦਾ ਜੇ ਵੀਡੀਓ 'ਚ ਗੱਲ ਕਰਨ ਦੇ ਉਹ ਪੂਰੀ ਕਰੋ।
ਠੀਕ ਹੈ ਫੌਜੀ ਸਾਹਿਬ।
ਹੈਂ ਠੀਕ ਹੈ, ਇਹ ਹੈ ਚੀਜ਼।
ਕੁਆਲਿਟੀ ਫੌਜੀ ਸਾਹਿਬ, ਕੁਆਲਿਟੀ ਆ। ਹੁਣ ਇਹਨੇ ਨਿੰਦਣ ਵਾਲੀ ਥੋੜਾ ਏ।
ਹੁਣ ਭਾਵੇਂ ਕੋਈ ਫਾਰਮ ਚ ਲਾ ਲੇ, ਭਾਵੇਂ ਕੋਈ ਘਰੇ ਲਾ ਲੇ, ਭਾਵੇਂ ਦੁੱਧ ਦੇ ਦੇ 30 ਕਿਲੋ, ਭਾਵੇਂ ਵੱਛੀ ਦੇ ਦੇ 20 ਕਿਲੋ, ਮੈਂ ਨਹੀਂ ਜ਼ਿੰਮੇਵਾਰ ਚੁੱਕਦਾ ਗੱਭਣ ਦੀ, ਪਰ ਵੱਛੀ ਤੁਹਾਂ ਆਪੇ ਵੇਖ ਲੈਣੀ ਵੀ ਦੁੱਧ ਵਾਲੀ ਆ ਕਿ ਉਦਾਂ ਹੀ ਲਈ ਫਿਰਦਾ ਫੌਜੀ।
ਹਾਂ, ਹੂੰ ਬਿਲਕੁਲ। ਹਾਂ, ਨਹੀਂ,
ਹੈਂ?
ਬਿਲਕੁਲ ਸਹੀ ਗੱਲ ਹੈ ਜੀ।
ਤੇ ਇਹੋ ਜਿਹੀਆਂ ਵੱਛੀਆਂ ਦਾ ਸੰਦੀਪ ਸਿੰਘ ਮੁੱਲ ਹੀ ਕੋਈ ਨਹੀਂ। ਇਹੋ ਜਿਹੀ ਚੀਜ਼ ਵੇਚਣ ਨੂੰ ਜੀ ਨਹੀਂ ਕਰਦਾ ਘਰੋਂ।
ਠੀਕ ਹੈ।
ਇਹ ਕਿਸੇ ਬੰਦੇ ਦੀ ਕੋਈ ਮਜਬੂਰੀ ਨੂੰ, ਇਹ ਮਜਬੂਰੀ ਨੂੰ ਵਿਕੀ ਓ।
ਮਜਬੂਰੀ ਬਣ ਜਾਂਦੀ ਹੈ ਜੀ।
ਇਹ ਅਸਲ ਮਜਬੂਰੀ ਨੂੰ ਵੈੜ ਵਿਕੀ, ਅਸਲ ਮਜਬੂਰੀ।
ਅੱਛਾ ਜੀ।
ਹਾਂ, ਮੈਨੂੰ ਪਤਾ ਹੁਣ, ਪਰ ਮੈਂ ਦੱਸਣਾ ਨਹੀਂ ਕਿਸੇ ਦੀ ਗੱਲ।
ਨਹੀਂ ਨਹੀਂ ਨਹੀਂ, ਲੋੜ ਨਹੀਂ ਆਪਾਂ ਗੱਲ।
ਇਹ ਅਸਲ ਮਜਬੂਰੀ ਨੂੰ ਵੈੜ ਵੇਚੀ ਕਿਸੇ ਨੇ। ਬਾਕੀ ਵੱਛੀ ਦਾ ਸੰਦੀਪ ਸਿੰਘ ਮੁੱਲ ਕਰ ਲਈਏ ਇਹਦਾ ਵੀ 70 75, ਜਿੰਨਾ ਕਵੇਂ ਓਨਾ ਹੀ ਕਰ ਲਈਏ, ਪਰ ਆਪਾਂ ਕਰਨਾ ਹੀ ਨਹੀਂ।
ਹਾਂਜੀ।
60,000 ਦੀ ਵੱਛੀ ਦੇ ਦਈਏ।
60,000 ਦੀ।
ਠੀਕ ਆ? ਨਹੀਂ ਠੀਕ ਹੈ ਜੀ?
ਨਹੀਂ, ਠੀਕ ਹੈ ਫੋਜੀ ਸਾਹਿਬ।
ਹੈਂ?
ਵੇਖੋ, ਸਹੀ ਆ।
ਸਹੀ ਆ।
ਬਿਲਕੁਲ।
ਲੈ ਫਿਰ ਮੇਰਾ 3000 ਅਜੇ ਵੀ ਹੈਗਾ। 55,000 ਦੀ ਵੈੜ ਦੇਣੀ, ਇਹ ਤੋਂ ਘੱਟ ਨਹੀਂ ਉਹ ਦੇਣੀ।
ਨਹੀਂ ਦੇਣੇ, ਬਿਲਕੁਲ। ਵੇਚ ਲਓ ਹੁਣ।
ਜਿਹੜਾ ਲੈ ਗਿਆ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹੁਣ ਇਹਦਾ ਕੱਲ ਨੂੰ ਲੈ ਗਿਆ ਲੈ ਗਿਆ ਹੋ ਜਾਣੀ ਆ।
ਇਹ ਵੱਛੀ ਨਾ, ਹੁਣ ਮੈਂ ਇੱਧਰ ਬਹਿ ਗਿਆ, ਸਭ ਕੈਮਰਾਮੈਨ ਜੀ ਇੱਧਰ ਆਓ।
ਹਾਂਜੀ। ਇੱਧਰ ਇੱਧਰ ਆਓ, ਇੱਧਰ ਆਓ।
ਆਹ ਗੱਲ ਕਹਿ ਦਿੰਦੇ, ਹੁਣ ਵੱਛੀ ਡਰਨ ਡਈ, ਆਈ ਨਵਾਈ ਆ।
ਹਾਂ ਹਾਂ।
ਅਜੇ ਵੱਛੀ ਦੇ 15 ਲੈ ਜੇ, 10 ਲੈ ਜੇ, ਤੇ ਆ ਲੇਵਾ ਵੇਖ ਲਾ ਗਾਲ ਲੈ ਬੰਨੇ, ਮਿਲਕ ਵੇਨ ਚ ਵੇਖ ਲਾ, ਥਣ ਵੇਖ ਲਾ, ਸਾਰਾ ਕੁਝ ਪੂਰਾ।
ਲੈ ਆ ਵੇਲਾ ਗਾਲ ਲੈ ਬਸ। ਹੂੰ।
ਬਾਕੀ ਪਲੂਣ ਆ। ਹਾਂ, ਸਭ ਤੋਂ ਪਹਿਲਾਂ ਪਲੂਣ ਲੈ ਲਈ ਨਾ, ਇਹ ਚ ਨੁਕਸ ਕੋਈ ਨਹੀਂ।
ਬਸ ਬਸ ਜੀ ਬਸ। ਹੂੰ।
ਜਿਹੜੀ ਪਲੂਣ ਆ ਉਹਦੇ ਚ ਨੁਕਸ ਕੋਈ ਨਹੀਂ ਹੁੰਦਾ।
ਨੁਕਸ ਕੋਈ ਨਹੀਂ, ਪਹਿਲਾਂ ਤੇ ਕਿਹੜਾ ਨੁਕਸ ਆ ਜੀ?
ਇਹ ਵੀ ਸੂਈ ਸੰਦੀਪ ਜੀ, ਇਹਦੋਂ ਘੱਟ ਵੱਛੀਆਂ ਨਹੀਂ ਮਿਲਣੀਆਂ ਤੇ ਨਾ ਤੋਹਫੇ ਮਿਲਣੇ।
ਅੱਛਾ ਜੀ। ਇਹ ਵੀ
ਅੱਜ ਮੈਨੂੰ ਮਿਲ ਗਏ ਜੇ, ਫਿਰ ਸਵੇਰੇ ਮਿਲਣੇ ਕਿ ਨਹੀਂ ਮਿਲਣੇ?
ਕੀ ਪਤਾ ਕੰਮ ਮਿਲੇ। ਬਿਲਕੁਲ ਬਿਲਕੁਲ ਬਿਲਕੁਲ।
ਮੈਂ ਕੋਈ ਠੇਕੇਦਾਰ ਥੋੜਾ, ਮੈਂ ਕਦੇ ਬੁੱਕ ਕਰਾਈਆਂ ਨੇ, ਮੈਂ ਬਣਾਈਆਂ।
ਨਾ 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 ਨਾ। ਇਹ ਵੀ ਪਹਿਲਾ ਸੂਆ ਜੀ।
ਇਹ ਪਹਿਲਾਂ ਡਰਦੀ ਥੋੜੀ ਜਿਹੀ।
ਵਾਹ ਜੀ, ਪਹਿਲਾ ਸੂਆ ਤੇ ਵੇਖੋ ਕਰਾਂ ਦੀ।
ਸੰਦੀਪ ਜੀ ਅੱਜ ਹੀ ਆਇਆ ਮਾਲ, ਤੈਨੂੰ ਤੇ ਚਲੋ ਸਾਰੀ ਗੱਲ ਦਾ ਪਤਾ ਹੁੰਦਾ, ਹੁਣ ਵੀਡੀਓ ਚ ਆਪਾਂ ਕਰੀ ਜਾਂ ਕਿਹੜਾ ਰਲੇ ਆ, ਤੈਨੂੰ ਪਤਾ ਵੀ ਮਾਲ ਅੱਜ ਹੀ ਆਇਆ ਹੈ।
ਫੌਜੀ ਸਾਹਿਬ, ਤੁਹਾਡੀ ਪਛਾਣ ਬਣ ਗਈ YouTube ਨਾਲ ਪੂਰੀ ਹੁਣ। ਇਹ ਪਛਾਣ ਇਹ ਪਰੀਆਂ ਬਣਾਦੀਆਂ ਕਹਿੰਦੇ ਜੀ।
ਚਲੋ ਮੇਰੀ ਉਹ ਬਾਬੇ ਨਾਮ ਦੇ ਨੇ ਬਣਾਈ, ਮੈਨੂੰ ਕੋਈ ਕੁੱਤਾ ਨਹੀਂ ਜਾਣਦਾ।
ਹਾਂ, ਬਸ ਜੀ ਬਸ। ਨਾ ਨਾ ਨਾ।
ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਸਭ ਕੁਛ ਹੈ। ਚਲੋ ਗਲਤੀਆਂ ਮਲਤੀਆਂ ਵਾਧੇ ਘਾਟੇ, ਮੇਰਾ ਸੁਭਾਅ ਗੰਦਾ ਵਾ, ਮੈਂ ਕਰ ਹੀ ਜਾਂਦਾ, ਫਿਰ ਮੈਂ ਮਾਫੀ ਵੀ ਮੰਗ ਲੈਂਦਾ ਹੁੰਦਾ।
ਬਸ ਜੀ ਬਸ। ਐਂ ਹੀ ਆ ਫੌਜੀ ਸਾਹਿਬ, ਐਂ ਹੀ ਆ। ਹਾਂ, ਬਿਲਕੁਲ।
ਮੇਰਾ ਥੋੜਾ ਜਿਹਾ ਗਮ ਗੁੱਸੇ ਖੋਰਾ ਥੋੜਾ ਜਿਹਾ ਪੁੱਤ ਘੁਮਾ ਵੱਛੀ।
ਨਹੀਂ ਨਹੀਂ ਫੌਜੀ ਸਾਹਿਬ, ਇਹੋ ਚੀਜ਼ਾਂ ਨਾ ਬਣਾਉਂਦੇ ਜੀ, ਵੇਖੋ ਇਹ ਭਾਲਣੀਆਂ ਪੈਣੀਆਂ।
ਸੰਦੀਪ ਜੀ ਹੁਣ ਆਹ ਵੱਛੀ ਜਿਹੜੀ ਆ ਨਾ, ਡਰਨ ਡਈ ਮੇਰੇ ਕੋਲ ਧੀ। ਓਏ ਪੁੱਤ ਨਾ ਕਰ, ਨਾ ਕਰ।
ਧਿਆਨ।
ਸੰਦੀਪ ਸਿੰਘ ਇਹ ਚੀਜ਼ਾਂ ਜਿਹੜੀਆਂ ਨੇ ਲੋਕ ਕਹਿ ਦਿੰਦੇ ਫੌਜੀ ਲਿਆਉਂਦਾ ਵੇ ਹੈ ਮੋਟਰ।
ਹੂੰ
ਅਜੇ ਭਲਾ ਭਲਾ ਮਾਸਾ ਕੁ ਜਾਨੀਆਂ ਹੈਗੀਆਂ ਜਾਂ ਆਪਣੀ ਸਮਝ ਨਾਲ ਲਿਓ। ਬਾਕੀ ਚਵਾਈ ਵੱਛੀ ਦੀ ਨਾ ਚੰਗੀ ਹੋਏ ਤੇ ਮੇਰੇ ਨਾਲ ਉਲਾਂਭਾ ਦੇ ਦਿਓ, ਠੀਕ ਆ।
ਹੂੰ। ਬਸ ਠੀਕ ਆ।
ਸੂਈ ਪਿਛਲੇ ਘਰ ਜੇ, ਸਾਡੇ ਕੋਲ ਨਹੀਂ ਸੂਈ, ਚੌਵਾਂ ਦੀ ਸੂਈ, ਦੋਵਾਂ ਦੀ ਸੂਈ, ਦੁੱਧ ਦੇ ਕੋਲ 15 ਆਪਾਂ 14 ਦੀ ਗਰੰਟੀ ਲੈ, ਠੀਕ ਆ।
ਠੀਕ ਆ। ਬਸ ਠੀਕ ਠੀਕ।
ਪਰ ਮੇਰੇ ਨੂੰ ਉਲਾਂਭਾ ਨਾ ਦਿਓ, ਇੱਥੇ ਆ ਕੇ ਲੈ ਲਿਓ।
ਬਿਲਕੁਲ, ਇੱਥੇ ਆ ਗਏ ਬਿਲਕੁਲ।
ਜੇ ਤੂੰ ਘਰ ਜਾ ਕੇ ਕਹੋ ਫੇਰ ਨਹੀਂ ਮੇਰੇ ਕੋਲ ਗਰੰਟੀ, ਕਿਉਂਕਿ ਹੈ ਸੋਨਾ ਜੇ ਤੂੰ ਆ।
ਨਾ ਆ ਜੀ। ਨਹੀਂ ਸੋਨਾ ਜੀ ਤੂੰ ਸਾਂਭ ਕੇ ਰੱਖਣ ਵਾਲੀ ਚੀਜ਼ਾਂ।
ਇਹ ਵੀ ਮੇਰੇ ਖਿਆਲ ਚ ਆਊਗੀ, ਇਹ ਥੋੜੀ ਜਿਹੀ ਡਰਨ ਡਈ ਨਾ ਹੀ ਪਾ ਉਹਦੇ ਬੱਚੇ ਹੀ ਆ, ਵੱਛੀ ਵਾਲੀ ਕੋਈ ਨਹੀਂ ਦਿੰਦਾ ਵੀਰ।
ਬੱਚੀ ਆ ਗਈ। ਅੱਛਾ ਜੀ।
ਵੱਛੀ ਵਾਲੀ ਪਰੇ ਬੰਨ ਪੁੱਤ ਨੂੰ, ਵੱਛੀ ਵਾਲੀ ਜਿਹੜੀ ਹੁੰਦੀ ਨਾ, ਉਹ ਅਗਲੇ ਦੀ ਵੱਛੀ ਭਰਾ ਇਦਾਂ ਦੀ 10,000 ਦੀ ਜੰਮਦੀ ਹੋਈ ਦੀ।
ਹਾਂ, ਜੰਮਦੇ ਜੰਮਦੇ ਹੋ ਜਾਂਦੇ ਜੀ।
ਇਹ ਜਦੋਂ ਵੱਛੀ ਕੱਢਦੀ ਆ ਨਾ, ਉਦੋਂ ਮਗਰੋਂ ਵੇਚੀਦੀ ਆ ਵੀ ਵੱਛਾ ਕੱਢੇ ਤੇ ਅਸੀਂ ਵੇਚੀਏ।
ਹੂੰ।
ਸੰਦੀਪ ਸਿੰਘ ਚੀਜ਼ ਵੇਖ ਲਾ, ਤਿੰਨੇ ਪੀਸ ਤੈਨੂੰ ਵਿਖਾ ਤੇ ਤਿੰਨੇ ਹੀ ਇੱਕ ਤੋਂ ਇੱਕ ਗਾਂ ਕੱਟਣ ਡਿਆ। ਮੁੱਲ ਇਹਦਾ ਵੀ 65 ਸੰਦੀਪ ਜੀ, 60 ਦੀ ਦੇ ਦਈਏ, ਠੀਕ ਹੈ ਕਿ ਨਹੀਂ ਠੀਕ?
ਤੁਹਾਨੂੰ ਕਿਵੇਂ ਲੱਗਦਾ?
ਮੈਨੂੰ ਤਾਂ ਲੱਗਦਾ ਜੇ ਨਫਾ ਵਾਹਵਾ ਮਿਲ ਲਿਆ ਮੈਨੂੰ।
ਫਿਰ ਘਟਾ ਦਿਓ, ਆਪਾਂ ਨਹੀਂ ਲੈਣਾ ਵਾਲਾ।
ਹਾਂ, ਨਹੀਂ ਲੈਣਾ ਫੇਰ 55 ਦੀ ਜਾਣ ਦੇ ਇਹਨੂੰ।
ਯਾ ਚੱਲਣ ਦੋ, 55,000 ਦੀ ਜਾਣ ਦੋ।
ਹਾਂ, ਫੇਰ ਆਏ ਦਾ ਮਾਨਤਨ ਫੇਰ ਉਹ।
ਵਾਕਿਆ ਗੱਲ ਸਹੀ ਆ, ਇਹ 2 ਘੰਟੇ ਬਾਅਦ ਫੌਜੀ ਨੂੰ ਨਫਾ ਫਿਰ ਮਿਲਣਾ।
ਇਹ 55 ਦੀ ਲਓ ਤੇ ਫੇਰ ਲਓ ਨਫਾ।
ਹਾਂ ਆ ਫਿਰ ਲਓ ਨਫਾ, ਇਦੋਂ ਉੱਪਰ ਨਹੀਂ ਹੋਣਾ ਹੈਗਾ।
ਹੁਣ ਇਹਦੋਂ ਪਰੇ ਮੈਂ ਕੀ ਕਰਦਾ ਹੁਣ? ਤੁਹਾਨੂੰ ਆਫਰ ਵੇਖੋ ਕਿੱਦਾਂ ਵਧੀਆ।
ਤੇ ਵੇਖੋ ਕਰਾ ਦੀ ਆ ਵੇਖ ਲਓ ਗੱਬਣ।
ਆਹ ਵਛੀ, ਆਹ ਵਛੀ ਸੰਦੀਪ ਜੀ ਝੂਠ ਨਹੀਂ ਸੂਈ ਸੰਦੀਪ ਜੀ, ਇਹ ਝੂਠ ਬੋਲ ਕੇ ਵੇਚਣੀ ਨਹੀਂ।
ਅੱਛਾ ਜੀ,
ਕੋਈ ਬੰਦਾ ਕਹਦੇ ਜੀ ਪਿਛਲੀ ਵੀਡੀਓ 'ਚ ਵੀ ਪਾਈ ਸੀ, ਇਹ ਵੱਛੀ ਵੇਚੀ ਸੰਦੀਪ ਜੀ, ਉਹ ਬੰਦੇ ਨੂੰ ਨਫਾ ਮਿਲੇ 5-6000 ਨਹੀਂ ਦਿੱਤੀ।
ਹਾਂਜੀ, ਹੂੰ, ਹਾਂਜੀ,
ਮੇਰਾ ਯਾਰ ਆ, ਉਹ ਇੱਥੇ ਆਇਆ, ਉਹ ਕਾਲੀ ਵੱਛੀ ਵੱਡੀ ਵੇਖ ਲਈ, ਬੱਚਾ ਮਰੀ, ਮੈਨੂੰ ਕਹਿੰਦਾ ਆ ਦੇ ਦੇ।
ਹੂੰ, ਹਾਂ ਉਹ ਲੈ, ਚਲੋ
ਮੇਰੀ ਆਦਤ ਆ ਜਿਹੜਾ ਕੋਈ ਭੈਣ ਭਰਾ ਹੁਣ ਆ ਗਿਆ ਉਹਨੂੰ ਕਿੱਦਾਂ ਲੈ ਆ, ਲੈ ਪੁੱਤ।
ਆ ਜਾਓ ਆ ਜਾਓ ਆ ਜਾਓ।
ਇਹ ਵੱਛੀ ਦਾ ਲੇਵਾ ਸੰਦੀਪ ਜੀ ਫਿਟਡ ਲੇਵੇ ਵਾਲੀ ਵਹਿੜ ਆ, ਕਿਉਂਕਿ ਦੁੱਧੋਂ ਤੁਰੀ ਹੁਣ ਮੇਰੇ ਕੋਲ ਇਹਨੂੰ ਪੰਜਵਾਂ ਚੌਥਾ ਦਿਨ ਆ ਸੂਈ ਨੂੰ ਹੋ ਚੱਲਿਆ, 4 ਦਿਨ ਐਵੇਂ ਕੋਈ ਕਹਿ ਦੇ ਵੀ ਕੱਲ ਸੂਈ ਅੱਜ ਸੂਈ।
ਹਾਂਜੀ, ਹੂੰ, ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ, ਹੂੰ ਹੂੰ,
ਨਾੜਾਂ ਨੂੜਾਂ ਬਹੁਤ ਪਿਆਰੀਆਂ ਤੇ ਥਣ ਬੜਾ ਚੰਗਾ, ਸੀਲ ਪੂਰੀ। ਇਹਦਾ ਮੁੱਲ ਪਾਇਆ ਆਪਾਂ ਪਿਛਲੀ ਵੀਡੀਓ 54,000, ਉਹਨੂੰ 5000 ਨਫਾ ਦਵਾਵਾਂ ਤੇ ਉਹਨੇ ਦਿੱਤੀ ਨਾ ਉਦੋਂ, ਤੇ ਮੁੜ ਕੇ ਚਲੋ ਉਹ ਛੱਡ ਗਿਆ।
ਹਾਂਜੀ, ਹੂੰ,
ਨਾ ਇਹ 'ਚ ਕੋਈ ਨੁਕਸ ਆ, ਜੇ ਕੋਈ ਨੁਕਸ ਪਹਿਲੂ ਉਹਦਾ ਮੈਂ ਜ਼ਿੰਮੇਵਾਰ ਆ, ਲੱਤ ਮਾਰੇ ਛੜ ਮਾਰੇ, ਬਾਕੀ ਥੋੜੀ ਜਿਹੀ ਤੈਨੂੰ ਪਤਾ ਵੀ ਪਹਿਲਣ ਮੱਛੀ ਲੇਵਾ ਵੇਖ ਲਾ ਤੇ ਨਾੜਾਂ ਵੇਖ, ਇਹੋ ਜਿਹਾ ਲੇਵਾ ਫਿੱਟਡ ਲੇਵੇ ਵਾਲਾ ਮਾਲ ਜਿਹੜਾ ਨਾ ਕੁਦਰਤੀ ਕਦੀ ਕਦਾਈ ਮਿਲਦਾ ਹੀ ਹੈ।
ਠੀਕ ਆ, ਹੂੰ, ਮਿਲਦਾ ਜੀ ਮਿਲਦਾ।
ਬਾਕੀ ਸੰਦੀਪ ਜੀ ਫੋਨ ਵੇਖ ਲਾ, ਅਜੇ ਵੀ ਉਹਨਾਂ ਦੇ ਆ ਗਿਆ ਜਿਹੜੇ ਨਫਾ ਦੇਣ ਦੇ, ਨਹੀਂ ਤੇ ਸਪੀਕਰ ਤੇ ਛੱਡ ਦੇਣਾ ਹੀ ਗਲਤ ਹੋਇਆ ਕੰਮ ਸੰਦੀਪ। ਸੰਦੀਪ ਸਿੰਘ ਉਹਨਾਂ ਦਾ ਫੋਨ ਆ ਜਿੰਨਾ ਜਰਸੀ ਦਾ ਨਫਾ ਭਰਦੇ ਸੀ ਉਹ, ਉਹਨਾਂ ਦਾ ਅੱਜ ਫੋਨ ਫੇਰ ਆ ਗਿਆ ਸੀ।
ਠੀਕ ਆ।
ਸੋਨੀਆ ਲਿਖਿਆ, ਭੈਣ ਆ ਵਿਚਾਰੀ ਜਿਹੜੀ ਲੈਣ ਡਈ।
ਅੱਛਾ ਚਲੋ ਚਲੋ।
ਸੰਦੀਪ ਜੀ ਵੇਖੋ ਵੱਛੀ ਹੈ ਕੋ ਕੱਜ ਤੇ ਨਾੜਾਂ ਵੇਖ ਦੀਆਂ, ਐ ਨੀਲੇ ਰੰਗ ਦੀਆਂ ਲਿਸ਼ਕਦੀਆਂ। ਸੰਦੀਪ ਸਿੰਘ ਇਹਦਾ ਮੁੱਲ ਪਿਆ ਆਪਾਂ 54,000 ਪਿਛਲੀ ਵੀਡੀਓ 55 ਪਾ ਕੇ 1000 ਛੋਟ ਗਈ, ਤੇ ਮੁੱਲ ਐਰਕਾ ਵੀ ਓਨਾ ਹੀ ਕਰੀਏ ਕਿ ਵੱਧ ਕਰੀਏ?
ਹੂੰ,
ਦੁੱਧ ਵਧਿਆ 2 ਕਿਲੋ, ਦੁੱਧ 2 ਕਿਲੋ ਵਧ ਗਿਆ।
ਉਹਨੇ ਕਰ ਹੈਂ ਰਹਿ 54 ਰਹਿ ਰਹਿ 54।
ਹਾਂ, 53 ਦੀ ਦਿੱਤੀ ਯਾਰ ਭੈਣ ਦੀ ਧੀ।
ਲੋ 1000 ਹੋਰ ਛੱਡਦਾ ਫੌਜੀ ਸਾਹਿਬ ਨੇ।
ਮੈਂ ਇਹ ਨਹੀਂ ਕਿਹਾ, ਮੇਰੀ ਵਿਕੀ ਵੀ ਦੱਸਤਾ ਜੇ ਤੁਹਾਨੂੰ, ਇਹ ਵੀ ਝੂਠ ਨਹੀਂ ਮਾਰਿਆ।
ਹਾਂ ਹਾਂਜੀ,
ਮੇਰੀ ਵਿਕੀ ਵੈੜ ਜਿਹੜੇ ਬੰਦਿਆਂ ਫੋਨ ਕੀਤਾ ਉਹਨਾਂ ਕਹਿਣਾ ਉਦੋਂ ਤੇ ਆਂਦਾ ਵਿਕੀ ਆ, ਤੇ ਮੁੜ ਕੇ ਗੱਲਾਂ ਹੋ ਜਾਂਦੀਆਂ, ਕਿਉਂਕਿ ਮੈਂ ਪਹਿਲਾਂ ਦੱਸਿਆ ਵੀ ਗੈੜ ਵਿਕ ਗਈ ਆ, ਸਾਈ ਚ ਪੈ ਗਈ, ਤੇ ਮੁੜ ਕੇ ਹੁਣ ਕੱਲ ਉਹਨੇ 2 ਦਿਨ ਆਇਆ ਨਹੀਂ, ਕੱਲ ਆ ਕੇ ਵਹਿੜਾਂ ਖੜੀਆਂ, ਤੇ ਉਹ ਆਂਦਾ ਮੈਨੂੰ ਬੱਚਾ ਮਰੀ।
ਹੂੰ, ਬਿਲਕੁਲ ਦੱਸ, ਸਹੀ ਸਹੀ ਗੱਲ। ਹੂੰ
ਸਾਨੂੰ ਇਹ ਹੋਇਆ ਵੀ ਚੱਲ ਬੱਚਾ ਮਰੀ ਸਾਡੀ ਜਿਹੜੀ ਆ ਨਾ ਸੰਦੀਪ ਸਿੰਘ ਤੈਨੂੰ ਪਤਾ ਮੁੜ ਕੇ ਵੇਚਣੀ ਔਖੀ ਹੋ ਜਾਂਦੀ, ਜਿਹੜਾ ਭੈਣ ਭਰਾ ਬੱਚਾ ਮਰੀ ਲੈ ਜੇ, ਹੋਰ ਕੀ ਚਾਹੀਦਾ।
ਹੂੰ, ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਜੀ। ਇਹ ਵੀ ਗੱਭਣ ਹੀ ਆ?
ਨਹੀਂ ਸੂਈ ਸੰਦੀਪ ਜੀ ਕੱਲ ਦੀ।
ਅੱਛਾ ਸੂਈ ਆ।
ਇਹਦੀ ਵੱਛੀ ਗਾੜੀ ਕਰੀਓ ਉੱਥੇ ਛੱਬੇ, ਵੱਛੀ ਇੱਥੇ ਲਿਆ, ਲੀੜਾ ਲਾਣੀ ਉੱਤੇ ਪੁੱਤ। ਸੰਦੀਪ ਸਿੰਘ ਲੇਵਾ ਇਹਦਾ ਵੀ ਫੁੱਟਬਾਲ ਵਰਗਾ ਹੀ, ਤੇ ਨਾ ਕੋਈ ਇਹ ਨਸਲ ਹੀ ਨਾ ਇਹ ਕੋਈ ਜਾਤ ਹੀ, ਪਰ ਇਹਦੀ ਅੱਖ ਵੇਖ ਲੈ ਕਿਦਾਂ ਦੀ ਹੈ।
ਹੂੰ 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 ਹੂੰ
ਜਿਹੜਾ ਅੱਖ ਵੇਖ ਲੂ ਨਾ, ਇਹ ਅੱਖ ਵੀ ਪਿਆਰੀ ਤੇ ਥਣ ਅਲੋਕਾਰ ਤੇ ਸੀਲੀ, ਵਾਹਿਗੁਰੂ ਦਾ ਨਾਂ ਹੀ ਆ।
ਹੂੰ,
ਠੀਕ ਆ, ਇੱਧਰ ਵੇਖ, ਇੱਧਰ ਵੇਖ ਨਾ, ਆਹ ਚੀਜ਼ਾਂ ਲੈਂਦਾ ਸ਼ਦਾਈ ਜਿਹੜਾ ਆਹ ਵੇਖ,
ਅੱਖ ਨੂੰ ਸਾਨ ਆਇਆ ਮੈਂ ਲੱਗਦੀ ਆ ਕਿ ਮਾਰੂ ਲੱਤ ਹੈ ਫੌਜੀ ਸਾਹਿਬ, ਅੱਖ ਨੂੰ ਸਾਨ ਆਇਆ ਨਾ ਲੱਤ ਠੋਕੂ, ਪਰ ਨਹੀਂ।
ਪਰ ਆਹ ਚੀਜ਼ ਨਹੀਂ। ਆ ਵੇਖ ਪੂਛ ਚੁੱਕ ਲਈ ਕਰਮਾਂ ਵਾਲੀ ਨੇ ਹੈ।
ਹੂੰ, ਚੱਕ ਲੈ ਇਹ ਲੱਤ ਮਾਰ।
ਇਹ ਗੱਲ ਆ। ਚਲੋ ਲੱਤ ਨਹੀਂ ਮਾਰਨ ਵਾਲੀ ਲੈਣੀ, ਗਾੜੀ ਮੇਰੀ ਕਿਸਮਤ ਤੇ ਅਗਲੇ ਦੀ ਵੀ।
ਹਾਂ ਬਿਲਕੁਲ, ਹਾਂ ਚਲੋ ਲੈ ਚਲੋ ਜੀ,
ਲੈ ਚਲੋ ਮੱਛੀ ਲੈ ਆ ਉਰੇ ਕਾਲੀ ਇਹਦੀ ਉੱਥੇ ਉੱਥੇ।
ਉੱਥੇ ਲੈ ਚਲੋ।
ਹਾਂ ਠੀਕ ਆ, ਇਹ ਪਰਸੋਂ ਦੀ ਸੂਈ ਤੇ ਚੁਆਈ ਮੋਟਰ ਹੀ ਸਾਰੀਆਂ ਦੀ ਚਲੋ ਬਹੁਤ ਸ਼ਾਨਦਾਰ ਆ, ਉਹ ਤੇ ਪਤਾ ਹੀ ਹੁੰਦਾ ਗਾਹਕਾਂ ਨੂੰ ਕਿਹੜੇ ਨਿਆਣੇ ਨੇ।
ਹੂੰ, ਮੋਟਰ ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰ ਲਈਏ ਸੰਦੀਪ ਜੀ?
ਫੋਜੀ ਸਾਹਿਬ, ਜਿਹੜੇ ਨਸਲ ਵਾਲੇ ਬਹਿਣਾ ਨੇ, ਮੁੱਲ ਤੁਸੀਂ ਜਾਇਜ਼ ਕੀਤਾ ਤੇ ਇਹਦਾ ਵੱਧ ਥੋੜਾ ਕਰਨਾ ਫਿਰ।
ਮੈਂ ਤਾਂ ਇਹਦਾ 60-70 ਹਜ਼ਾਰ ਮੰਗ ਲਈਏਗਾ, ਇਹ ਜ਼ਿਆਦਾ ਮੰਗਦੇ ਗਰਮੀ ਕਰਕੇ ਲੋਕੀ।
ਫਿਰ
ਵੱਛੀ ਜੈਡ ਬਲੈਕ ਆ।
ਬੱਛੀ ਵੇਖ ਮਗਰ ਤੇ ਨਾੜੂ ਚੈੱਕ ਕਰਾ ਦੇ ਮਗਰ, ਉਹ ਨਾੜੂ ਮੋਹਰਾ ਜਾ ਗਈ।
ਜੈਡ ਬਲੈਕ ਲੋ ਕਾਲੀ ਸ਼ਾ ਮੋਹਰਾ ਵਿੱਚ ਹੀ ਆ ਗਈ ਏ।
ਜੀ ਆ ਵੇਖ ਨਾੜੂ ਨਾਲ ਬੱਚੇ ਦਾ, ਉਹਨਾਂ ਦੇ ਬੱਚਿਆਂ ਦੇ ਨਾੜੂ ਖਾਦੇ ਗਿਆ ਜੀ।
ਹੂੰ
ਆ ਸ਼ੰਭੂ ਜੀ ਵਿਖਾ ਦਿਓ ਨਾੜੂ।
ਆ ਵਿਖਾਓ ਜੀ ਕੈਮਰਾ।
ਆ ਠੀਕ ਹੈ, ਮੈਨੂੰ ਨਹੀਂ ਪਤਾ ਇਹ 15 ਦਿਨਾਂ ਦੀ ਸੂਈ ਜੇ, ਮਹੀਨੇ ਦੀ ਸੂਈ ਜੇ, ਪਰ ਮੇਰੇ ਕਾਗਜ਼ਾਂ 'ਚ ਪਰਸੋਂ ਦੀ ਸੂਈ ਜੇ।
ਹਾਂ ਠੀਕ। ਹਾਂਜੀ ਫਿਰ।
ਜੀ 14 ਕੁ ਕਿਲੋ ਦੁੱਧ ਆ, ਪਰ 12 ਦੀ ਗਰੰਟੀ। ਠੀਕ ਆ, ਆਪਣੀ ਸਮਝ ਨਾਲ ਲੈ ਲਿਓ, ਪਰ ਤੁਸੀਂ ਧੱਕੇ ਮਾਰ ਮਾਰ ਆਵੇ ਇੱਧਰ, ਇਹਨੂੰ ਥਾਲੀ ਨੂੰ ਧੱਕੇ ਮਾਰਦੇ ਰਹੋ ਤਾਂ ਵੀ ਨਹੀਂ ਹਿਲਦੀ।
ਅੱਛਾ ਜੀ। ਨਹੀਂ ਹਿਲਦੀ।
ਫਿਰ ਸਵਾਦ ਆਉਂਦਾ ਮਾਲ ਵੇਚਣ ਦਾ ਤੇ ਗਾਹਕ ਵੀ ਖੁਸ਼ ਰਹਿੰਦਾ। ਨਹੀਂ ਜੀ ਮੁੱਲ ਕਰ ਲਈ ਇਹਦਾ 50,000 ਤੇ ਦਈਏ ਕਿੰਨੇ ਦੀ?
ਹੂੰ
ਪੱਕੀ 45 ਦੀ ਦੇ ਦੀ।
ਦੱਸੋ।
ਠੀਕ ਹੈ, ਖੁਸ਼ ਹੈ ਤੂੰ? ਖੁਸ਼ ਆ
ਦੇਖੋ ਖੁਸ਼ ਰੰਗਾ ਹੁਣ ਉਹਨਾਂ ਨੇ ਹੋਣਾ।
ਹੈਂ? ਭਰਾਵਾਂ ਨੇ, ਭਰਾਵਾਂ ਦੀ ਫਿਰ 43,000 ਦੀ ਦੇ ਦਈਏ।
ਚੱਲ ਜਾਣ ਪੂਰੇ ਜਾਣ ਦੋ, ਹੁਣ ਮੈਨੂੰ ਪਤਾ ਤੁਸੀਂ ਕਿੱਥੇ ਦੀ ਗੱਲ ਖੜਾਣੀ ਹੈ।
ਹੈਂ ਕੀ ਜਾਂਦਾ? ਨਹੀਂ 41,000 ਦੀ, 41,000 ਦੀ।
ਹੈਂ? ਨਹੀਂ ਨਹੀਂ, ਰਹਿਣ ਦੋ, ਨਹੀਂ ਰਗੜਾ,
ਉਹ ਗੁਰੂਆ ਫਿਰ ਰਗੜਾਈ। ਮੈਂ ਕੋਈ ਕਰਨ ਲੱਗਾ ਗੱਲ, ਤੂੰ ਮੈਨੂੰ ਵਿੱਚ ਟੋਕਤਾ ਹੋਣਾ। ਚਲੋ 40 ਦੀ।
ਜਾਣ ਦੋ, ਕੋਈ ਨੀ। 40 ਦੀ।
ਮੇਰੇ ਘਰਦਿਆਂ ਦੇ ਤੂੰ ਸੰਦੀਪ ਨੂੰ ਕੂਣ ਹੀ ਨਹੀਂ ਦਿੰਦਾ।
ਹਾਂ
ਇਹ ਪਤਾ ਨਹੀਂ ਕੀ ਚੱਕਰ, ਜਾਂ ਤੂੰ ਘੱਟ ਕੂਨਾ ਤੇ ਮੈਂ ਵੱਧ ਬੋਲੀ ਜਾਂਦਾ
ਹਾਂ, ਮੈਨੂੰ ਐ ਨਾ, ਮੈਂ ਕਿਹਾ ਆਪਾਂ ਲਾਣੀ ਉੱਥੇ ਹੀ ਰੱਖੀਏ ਕਿ ਜਦੋਂ ਫੜਾਣੀ ਹੈ ਐ ਫਿਰ।
ਹੈਂ। ਬਸ ਇਹ ਹੁਣ 40 ਚੋਂ ਛੋੜ, ਆਪਣੀ ਸਮਝ ਨਾਲ ਲਓ, 15 ਦੇ ਦੇ, 50 ਦੇ ਦੇ, 20 ਦੇ ਦੇ।
ਹਾਂਜੀ, ਛੋੜ ਚਲੋ ਬਸ ਠੀਕ ਆ, ਠੀਕ ਆ ਆਪਣੇ।
ਅੱਜ 12 ਕਿਲੋ ਜੇ, 14 ਕਿਲੋ ਆ ਦੁੱਧ, 12 ਦੀ ਗਰੰਟੀ।
ਹਾਂਜੀ, ਆਹ
ਇਹ ਸੂਣ ਵਾਲੀ ਸੰਦੀਪ ਜੀ ਪਹਿਲਾਂ ਹੱਛੀ ਕਬੂਤਰੀ
ਹਾਂਜੀ ਹਾਂਜੀ, ਤੋਰੋ ਤੋਰੋ।
ਵੇਖ ਕਬੂਤਰੀ ਤੇ ਲੇਵਾ ਕੈਮਰਾਮੈਨ ਜੀ ਵੇਖਿਓ ਭਲਾ ਇਹੋ ਜਿਹਾ ਹੁੰਦਾ ਲੋਕਾਂ ਦੀਆਂ ਵਹਿੜਾਂ ਦਾ।
ਹੈ ਚੰਗਾ ਚੰਗਾ,
ਇਹ ਤਾਂ ਨਹੀਂ ਟਾਈਮ ਲੱਗ ਗਿਆ ਫੌਜੀ ਤੋਂ ਆ ਕੇ।
ਲਓ ਜੀ ਵੇਖੋ ਉਹ ਇੱਕ ਗੱਲ ਆ, ਪਰ ਵਹਿਣਾ ਕਿ ਬਣ ਬੜੀ ਗਈ ਆ।
ਜਿਹੜੀ ਸਾਹੀਵਾਲ ਆ ਸੰਦੀਪ ਸਿੰਘ, ਮੇਰੀ ਵੀ ਉਮਰ ਲੰਘ ਚੱਲੀ ਆ ਸਾਹੀਵਾਲਾਂ 'ਚ।
ਹਾਂ ਹਾਂ
ਮੈਂ ਸਾਹੀਵਾਲ ਉਹ ਲੈਣੀ ਫਿਰ ਜਿਹੜੀ ਆਖੇ ਵੀ ਕਿਤੇ ਚੱਲਿਆ ਕਿੱਧਰ ਭਾਊ, ਜਿਹੜਾ ਆ ਗਿਆ ਉਹ ਮਗਰ ਹੀ ਖਲੋ ਜੂ।
ਹਾਂ,
ਤੇ ਥਣ ਵੇਖ ਲਾ ਵੱਛੀ ਦਾ ਕਿਹੜਾ ਲੱਗਾ ਤੇ ਐਰ ਵੇਖ ਲੈ।
ਮਗਰ ਹੀ ਬਸ। ਹੂੰ
ਨਹੀਂ ਡਰਦੀ ਡਰਦੀ ਬਹੁਤ ਜ਼ਿਆਦਾ ਇਹ ਥੋੜੀ ਜਿਹੀ ਨਾ ਘਰੋਂ ਨਹੀਂ ਕੱਢੀ ਅਗਲਿਆਂ, ਹੈ ਥੋੜੀ ਡਰਾਕਲੇ ਇੱਕ ਅਸੀਂ ਨੱਥ ਵੀ ਕੱਢਤੀ ਨਾ।
ਹੂੰ
ਬਾਕੀ ਵੇਖਦਾ ਉਮਰ ਦੇ ਆਪੇ ਹੀ ਅਗਲਿਆਂ ਹਿਸਾਬ ਲਾਣਾ ਵੀ ਉਮਰ ਕੀ ਆ। ਹੈਂ ਇਹ ਭਾਵੇਂ ਮੰਦਰੇ ਚੜਾ ਦੋ।
ਮੇਰੇ ਦੋ ਦੰਦ ਨਹੀਂ, ਛੇ ਦੰਦ।
ਨਹੀਂ ਇਹ ਛਿੱਗੀ ਹੋਣੀ ਮੇਰੇ ਖਿਆਲ ਨਾਲ, ਝੂਠ ਨਹੀਂ ਬੋਲਣਾ, ਛਿੱਗੀ ਹੋਏਗੀ ਸ਼ਾਇਦ, ਮੈਂ ਵੇਖੀ ਨਹੀਂ ਪਰ ਚੌਗੀ ਨਿਕਲ ਆਏ।
ਠੀਕ ਠੀਕ ਹੈ।
ਜਿਹੜੀ ਨਹੀਂ ਵੇਖੀ ਹੁੰਦੀ ਫਿਰ ਉਹਦਾ ਇਹ ਥੋੜੀ ਜਿਹੀ ਨਾ ਡਰਦੀ ਆ ਤੇ ਫਿਰ ਮੂੰਹ ਨਹੀਂ ਪੁੱਟਿਆ ਵੀ ਡਿੱਗ ਨਾ ਪਵੇ।
ਹੂੰ
ਠੀਕ ਆ, ਇੱਥੇ ਆਉਣ ਨੂੰ ਤੇ ਖੀਰੀਆਂ ਵੀ ਆ ਜਾਂਦੀਆਂ, ਗੱਲ ਹੁੰਦੀ ਚੱਡੇ ਭਾਂਡੇ 'ਚ।
ਹੂੰ ਚੱਡੇ ਭਾਂਡੇ, ਬਿਲਕੁਲ ਜੀ।
ਦੁੱਧ ਵਾਲਾ ਮਾਲ ਲਓ ਤੇ ਦੁੱਧ ਵਾਲਾ ਹੀ ਵੇਚੋ। ਇਹਨਾਂ ਦੀ ਡਿਮਾਂਡ ਬੜੀ ਸੰਦੀਪ ਸਿੰਘ।
ਹੂੰ ਹੂੰ ਬਿਲਕੁਲ ਜੀ।
ਜਰਸੀ ਅਸੀਂ ਐਂਡ ਤੇ ਤਾਂ ਖੜਨ ਡਿਆ ਪਏ ਆ, ਜਿਹੜਾ ਭੈਣ ਭਰਾ ਆਉਂਦਾ ਹੁੰਦਾ ਇਹ ਤੇ ਪਿਛਲੀ ਵੀਡੀਓ 'ਚ ਪਾਈ, ਉਹ ਪਿਛਲੀ ਵੀਡੀਓ 'ਚ ਭਰਾਵਾ ਸੂਈ ਪਾਈ, ਇਹਦੇ ਅੰਦਰ ਬੱਚਾ ਵਾ, ਅਗਲੇ ਨੂੰ ਫਿਰ ਤਰਸੀਦਾ।
ਹੂੰ ਹਾਂਜੀ ਫੌਜੀ ਸਾਹਿਬ ਬੋਲੋ।
ਹਾਂ ਮੁੱਲ ਸੰਦੀਪ ਜੀ ਇਹਦਾ ਕਰ ਲਈਏ 50-55 ਹਜ਼ਾਰ ਹੁਣ ਤੇ ਧੁੱਪ ਪਈ।
ਕਰ ਲਓ ਜੀ।
ਹੈਂ, ਉਹ ਮੇਰੇ ਗਾਹਕਾਂ ਨੂੰ ਨਹੀਂ ਪਤਾ ਵੀ ਵੇਖਣ ਵਾਲੇ ਵੀਡੀਓ ਨੂੰ ਵੀ ਹੁਣ 2-4 ਦਿਨ ਸਾਂਭਤੀ ਫੌਜੀ ਨੇ, ਇਹਨੂੰ ਘਿਓ ਗਿਆ ਪੈਣ ਡਿਆ, ਖਲ ਖਾਣ ਡਈ ਆ।
ਹਾਂ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ,
ਹੈਂ, ਇਹਦਾ ਪਤਾ ਨਹੀਂ ਕੀ ਮੁੱਲ ਕੀਤਾ ਹੁਣ, ਮੈਨੂੰ ਚੇਤਾ ਚੁੱਤਾ ਉਦਾਂ ਦਾ 45,000 ਕੀਤਾ ਕਿ 44 ਕੀਤਾ, ਇੰਨਾ ਮੈਨੂੰ ਚੇਤਾ।
ਠੀਕ ਆ।
ਠੀਕ ਆ, ਹੁਣ 50 ਦੀ ਦੇ ਦਈਏ, ਹੁਣ 50 ਦੀ।
ਹੂੰ, ਮਰਜ਼ੀ ਤੁਹਾਡੀ ਜੀ।
ਵੇਖ ਲਾ ਮਿਲਕ ਵੇਣ ਇਹਦੀਆਂ ਵੀ, ਬੁੰਨ ਵੀ ਹੈਗਾ, ਧੁੰਨ ਵੀ ਹੈਗਾ, ਸਾਹੀਵਾਲ ਗਿਣ ਲਓ, ਜਰਸੀ 'ਚ ਵੀ ਆ ਜਾਊ, ਸਾਹੀਵਾਲ 'ਚ ਵੀ ਆ ਜਾਊ, ਪਰ ਅੱਖ ਕਾਲੀ।
ਹੂੰ, ਕਾਲੇ।
ਸੰਦੀਪ ਸਿੰਘ 44 ਮੁੱਲ ਪਿਛਲੀ ਵੀਡੀਓ 'ਚ ਕੀਤਾ ਤੇ 2 ਦਿਨ ਪੱਠੇ ਪਾਏ, ਓਨਾ ਹੀ ਹੋਣਾ, ਵਧਾਉਣਾ ਨਹੀਂ, ਨਫਾ ਲੈਣ ਡਏ ਆ, ਕਿਉਂਕਿ ਜੇ ਇਹਨਾਂ ਦੀ ਸੇਵਾ ਕਰਨ ਡਏ ਤੇ ਕੋਈ ਅਹਿਸਾਨ ਨਹੀਂ ਕਰਨ ਡਏ।
ਹਾਂਜੀ, ਉਹਨਾਂ ਹੀ ਰੱਖਣਾ। ਠੀਕ। ਨਾ ਨਾ, ਬਿਲਕੁਲ
ਜੇ 2 ਦਿਨ ਵਿਕੀ ਨਹੀਂ ਤੇ ਮੈਂ 2000 ਵੱਧ ਮੰਗ ਲਾਂ ਨਾ, ਮੇਰੇ ਅਸੂਲ ਨਹੀਂ ਹੈਗੇ, ਮੈਂ ਓਨੇ ਦੀ ਦੇਣੀ।
ਨਹੀਂ ਨਹੀਂ।
ਮੇਰੇ ਭਾਵੇਂ ਸਾਰੇ ਲੜਦੇ ਰਹਿਣ, ਤੂੰ ਘਟਾ ਤੀ।
ਚਲੋ ਠੀਕ ਹੈ,
ਦੂਜੇ ਸੂਏ ਜਰਸੀ ਸੰਦੀਪ ਜੀ ਆ ਗਈ ਜੇ।
ਆ ਜਾਓ। ਜਰਸੀ ਬਹਿ ਰਹੇ।
ਜਰਸੀ ਮੈਨੂੰ ਇੱਕ ਮਿਲਦੀ ਜੇ, ਮੈਂ ਲੈਣ ਨੂੰ ਤੇ ਵੱਧ ਲੈਣਾ, ਮੁੜ ਕੇ ਮੇਰੀਆਂ ਐਚਐਫ ਨਹੀਂ ਵਿਕਣੀਆਂ ਹੈ, ਪਰ ਮੈਂ ਲੱਭਦਾ ਰਹਿੰਦਾ ਤੇ ਜਰਸੀ ਮੈਨੂੰ ਲੱਭਦੀ।
ਹਾਂ, ਮਿਲਦੀ ਉਹ ਸਰ, ਇਹ ਵੀ ਗੱਭਣੀ ਆ,
ਪੌੜਾ ਮਾਰ ਲਾ ਭਾਵੇਂ। ਹੈਂ, ਇਹ ਤਿਆਰ ਹੀ ਸੰਦੀਪ ਜੀ, ਹਫਤਾ 10 ਦਿਨ, ਹਫਤਾ ਖੰਡ ਲੈ ਜਾਏਗੀ ਵੱਛੀ, ਪਰ ਜਰਸੀ ਜਰਸੀ ਏਦਾਂ ਨਾ ਤੁਰਿਆ ਕਰ ਥੋੜਾ ਸਾਨੂੰ ਨਾਲ।
ਇਹ ਵੀ ਗੱਭਣੀ ਆ, ਤਿਆਰ ਹੀ ਹੈ ਨਾ ਜੀ।
ਜਰਸੀ ਜਰਸੀ ਹੋਏਗੀ ਸੰਦੀਪ ਹੈਂ, ਜਰਸੀ ਦਾ ਸਵਾਦ ਨਹੀਂ ਆਉਣਾ ਜੇ ਜਰਸੀ ਹੋਈ ਨਾ ਤੇ।
ਹੂੰ, ਬਿਲਕੁਲ ਜੀ,
ਜੇ ਅਗਲਾ ਮੁੜ ਕੇ ਕਮੈਂਟ ਕਰਕੇ ਕਹਿੰਦਾ ਫੌਜੀ ਐਵੇਂ ਮਰ ਜਾਂਦਾ, ਇਹ ਨਹੀਂ ਜਰਸੀ। ਹੈਂ, ਪਿਓਰ ਜਰਸੀ, ਹੱਡੀ 'ਚ ਵਿੰਗ, ਕੰਨ, ਰੰਗ ਤੇ ਥਣ, ਮੈਨੂੰ ਨਹੀਂ ਪਤਾ ਜੀ, ਆਪੇ ਵੇਖ ਲਿਓ ਕਿਹੜਾ ਲੱਗਾ।
ਬਿਲਕੁਲ। ਹਾਂ, ਆਪੇ ਵੇਖ ਦਿਖਾਓ
ਤੁਰਨਾ ਗਾਂ ਨੂੰ ਮੁਸ਼ਕਲ ਕਰ ਦਾਂਗੇ ਹੈਂ, ਜੇ 2 ਦਿਨ ਘਿਓ ਖਾ ਗਈ, ਕਿਉਂਕਿ ਅਜੇ ਵੱਛੀ ਨੇ ਕੋਈ ਸੰਦੀਪ ਪੁੜਾ ਨਹੀਂ ਲਾਇਆ।
ਕਿਆ ਹੋ ਜਾਂਦਾ ਜੀ। ਹੂੰ
ਸੂਣ ਨੂੰ ਰਾਤ ਸੂਪੇ, ਸਵੇਰੇ ਸੂਵੇ, ਇੱਧਰ ਵੇਖ, ਠੀਕ ਹੈ, ਠੰਡੀ ਫਿਰ ਉਹੀ ਬਿਮਾਰੀ ਜਿਹੜੀ ਮੈਨੂੰ ਹੈਗੀ ਆ, ਜਿਹਨੇ ਮੈਂ ਤਾਂ ਇੱਦਾਂ ਛਦਾਈ ਜਾਂ ਮਗਰ ਖਲੋਦਾ, ਮੇਰੇ ਜੇ ਕੋਈ ਚਵਲ ਹੋਏ ਤਾਂ ਬੂਥਾ ਨਾ ਪਾੜ ਦੇ, ਜਿੱਦਾਂ ਮੈਂ ਮਗਰ ਹੀ ਖਲੋਦਾ ਗਾਂ ਦੇ।
ਹੂੰ, ਸਹੀ ਗੱਲ ਆ, ਸਹੀ ਗੱਲ ਹੈ ਜੀ।
ਇਹ ਬੂਥਾ ਵੇਖ ਸੰਦੀਪ ਸਿੰਘ ਦਾ ਪਿਓਰ ਆ, ਪਿਓਰ ਹੈਂ। ਜੇ ਤੇ ਕਿਸੇ ਨੇ ਬਰੀਡ ਤਿਆਰ ਕਰਨੀ ਫਿਰ ਉਹਨੂੰ ਸੀਮਨ ਲਵਾਏ ਮੁੜ ਕੇ ਚੰਗਾ ਅਰਕਾਂ ਦਾ ਮੈਨੂੰ ਨਹੀਂ ਪਤਾ ਕਿੱਦਾਂ ਲਵਾਉਣਾ, ਕਿਉਂਕਿ ਜੇ ਬਰੀਡ ਤਿਆਰ ਕਰਨੀ ਫਿਰ ਵੱਛੀ ਕਰੂਗੀ, ਕਿਉਂਕਿ ਥਣ ਬਹੁਤ ਲੋਕਾਂ ਨੇ।
ਹੂੰ,
ਚੱਲੀਏ ਕਿ ਇੱਥੇ ਕਰਨਾ ਮੁੱਲ ਇਹਦਾ?
ਕਰ ਦੋ ਹੁਣ ਲਾਸਟ ਪੀਸ ਇੱਥੇ ਜਾਣ ਦੋ।
ਸੰਦੀਪ ਸਿੰਘ ਦਾ ਮੁੱਲ ਕਰ ਲਈਆਂ 70-75 ਹਜ਼ਾਰ ਤੇ ਆਪੇ ਵਿਕ ਜਾਣੀ।
ਹੂੰ, ਇਹਨੂੰ ਵੀ ਆ, ਬਿਲਕੁਲ ਜੀ।
ਇਹਨੂੰ ਕਿਉਂ ਡਿਆ ਨਫਾ ਤੇ ਲਵਾਂਗੇ 20,000, ਇਹ ਚੋਂ ਕਿਉਂ ਡਿਆ? ਹੈਂ, ਕਰ ਲਈਏ ਕਿ ਨਹੀਂ ਕਰਨਾ?
ਮਰਜ਼ੀ ਤੁਹਾਡੀ।
ਤੂੰ ਵੀ ਬੋਲ ਪਿਆ ਕਰ, ਤੂੰ ਕੁੰਦਾ ਹੀ ਨਹੀਂ ਮੇਰੀ ਵੀਡੀਓ 'ਚ। ਹੈਂ, ਕੀ ਚੱਕਰ ਆ? ਹੈਂ,
ਦੱਸ ਦਿਓ ਫੌਜੀ ਸਾਹਿਬ ਆਪੇ ਹੀ।
50 ਦੀ ਵੱਛੀ ਦੇ ਦੀ ਸੰਦੀਪ ਸਿੰਘ। ਹੈਂ,
ਦੋ ਹੀ ਛੱਡ ਦੋ। ਹਜੇ ਕਿਹੜਾ ਹੋਵੇ ਫੌਜੀ ਸਾਹਿਬ ਹੋਰ ਹਜੇ
ਤਿੰਨ ਹੋਰ ਛੱਡਿਆ ਸੰਦੀਪ ਸਿੰਘ 45,000 ਦੀ।
ਨਹੀਂ।
ਪਰ ਜਿਹੜੇ ਭਰਾਵਾਂ ਮੈਨੂੰ ਫੋਨ ਕੀਤਾ, ਗੁੱਸਾ ਨਾ ਕਰਿਓ, ਮੈਂ ਉਹਨਾਂ ਕੋਲ 50 ਆਖਿਆ, 49 ਆਖਿਆ, ਮੈਂ ਵੀਡੀਓ 'ਚ ਵੈੜ ਪਾਉਣੀ।
ਹੂੰ, ਹਾਂ ਹਾਂ,
ਤੁਸੀਂ ਆਖਣਾ ਵੀ ਫੌਜੀ ਵੱਧ ਮੰਗਦਾ ਸੀ, ਵੀਡੀਓ 'ਚ ਘਟਾ ਤੇ।
ਹੂੰ,
ਲੋਕੀ ਵੀਡੀਓ 'ਚ ਵੱਧ ਮੰਗਦੇ ਤੇ ਉਦਾਂ ਘੱਟ ਮੰਗਦੇ ਆ।
ਹਾਂ,
ਮੈਂ ਵੀਡੀਓ 'ਚ ਵੇਖ ਲਓ ਘਟਾਏ ਜੇ, ਦੂਜੇ ਬੰਨੇ ਵਧਾ ਤੇ ਵੀ ਭਾਊ ਇਹ ਜਿਹੜਾ ਬੰਦਾ ਵਾ ਆਵੇ ਇੱਥੇ, ਕੋਈ ਭੈਣ ਭਰਾ ਮੈਨੂੰ ਮਿਲਣ ਤੇ ਆਊਗੇ ਨਾ।
ਜ਼ਿਆਦਾ ਆ ਬਸ ਜੀ।
ਵੀਡੀਓ ਦਾ ਟੌਰ ਆ, ਸ਼ਿੰਗਾਰ ਆ, ਬਾਕੀ ਵੇਖੋ ਆਪਣੀ ਸਮਝ ਨਾਲ।
ਟੋਰ ਹੈ, ਟੋਰ
ਥਣ ਇਹੋ ਜਿਹਾ ਜਰਸੀ ਨੂੰ ਹੁੰਦਾ ਹੀ ਨਹੀਂ ਸੰਦੀਪ ਸਿੰਘ। ਤੇ ਅਜੇ ਹਫਤਾ ਕੁ ਵੱਛੀ ਲੈ ਗਈ, ਖਾ ਪੀ ਗਈ ਘਿਓ ਘਿਓ ਤੇ ਬੜੀ ਕਰਮਾਂ ਵਾਲੀ। ਉਦਾਂ ਉਹਨਾਂ ਦੇ ਕਹਿਣ ਤੇ ਮੁਤਾਬਕ 15-17 ਕਿਲੋ ਪਹਿਲਣ ਦਾ ਰਿਕਾਰਡ ਆ, ਮੇਰਾ ਕੋਈ ਰਿਕਾਰਡ ਨਹੀਂ।
ਪਹਿਲਾਂ ਪਹਿਲਾਂ।
ਲੇਵਾ ਵੇਖ ਲਓ, ਥਣ ਵੇਖ ਲਓ, ਜੇ ਤੇ ਦੁੱਧ ਵਾਲੀ ਜਾਪਦੀ ਲੈ ਜਾਓ, ਨਹੀਂ ਤੇ ਮੇਰੇ ਕੋਲ ਬੱਝੀ ਰਹਿਣ ਦਿਓ।
ਚਲੋ ਬਸ ਠੀਕ ਹੈ, ਲੈ ਚਲੋ ਜੀ।
ਹੈਂ ਹਾਂ, ਮੈਂ ਤੇ
ਤੇ ਵੇਖੋ ਜੀ ਹੁਣ ਇਹ ਹੁਣ ਤੁਸੀਂ ਕਹਿੰਦੇ ਹੋਣੇ ਫਿਰ ਰੇਟ ਬਾਹਲੇ, ਹੁਣ ਰੇਟ ਵੇਖੋ ਪਿੱਛੋਂ ਰਕਮਾਂ ਲੱਗ ਕੇ ਆਣੀਆਂ ਆ।
ਹੈਂ ਰੇਟ ਸੰਦੀਪ ਸਿੰਘ ਜੇ ਤੇ ਮੇਰਾ ਵੀ ਵੱਧ ਆ ਨਾ, ਇਹਦੋਂ ਵੱਧ ਆ ਤੇ ਫੇਰ ਮੈਨੂੰ ਘਰ ਭਾਲ ਦੋ।
ਤੇ ਸਿੱਧੂ ਹੁਣ ਬਿਲਕੁਲ
ਮੈਂ ਤਾਂ ਸਿੱਧੀ ਜਿਹੀ ਗੱਲ ਕਹੂੰ, ਜੇ ਅਜੇ ਵੀ ਵੱਧ ਜਾਪਦਾ ਵੇ ਸੰਦੀਪ ਸਿੰਘ, ਹੁਣ ਇਹੋ ਜਿਹੀ ਚੀਜ਼ ਦਾ ਲੋਕਾਂ ਨੇ ਮੈਨੂੰ ਵੀਡੀਓ ਆਉਂਦੀ ਆ ਸਾਰੀ ਦਿਹਾੜੀ, ਹੈਂ ਇਹੋ ਜਿਹੀ ਵੱਛੀ ਦਾ ਲੋਕਾਂ ਨੇ ਐਵੇਂ ਆਓ ਫੜਾ 55 60 65 55 60 50 ਤੇ ਆਮ ਹੀ ਗੱਲ ਹੋ ਗਈ ਨਾ।
ਨਹੀਂ ਫੌਜੀ ਸਾਹਿਬ, ਵੇਖੋ ਪਤਾ ਗੱਲ ਕੀ ਆ। ਹਾਂਜੀ ਹਾਂ ਬਿਲਕੁਲ, ਹਾਂਜੀ ਹਾਂਜੀ।
ਤੇ ਚਲੋ ਕੋਈ ਭੈਣ ਭਰਾ ਆਵੇ, ਜੇ ਹੁਣ ਤੇਜ਼ੀ ਵੀ ਆ ਨਾ ਤੇ ਕਮਾਈ ਘੱਟ ਕਰ ਲਾਂਗੇ 2000, ਕੋਈ ਗੱਲ ਨਹੀਂ, ਫੇਰ ਮੰਦਿਆਂ 'ਚ ਕਰ ਲਾਂਗੇ।
ਕਮਾਈ ਘੱਟ ਕਰ ਬਸ। ਬਿਲਕੁਲ ਜੀ।
ਮਾਲ ਜਿਹੜਾ ਨਾ ਸਾਫ ਆ ਤੇ ਵਧੀਆ ਹੀ ਮਾਲ ਲਿਆ।
ਬਸ
ਹੁਣ ਤੂੰ ਆਪੇ ਹੀ ਇੱਕ ਵਾਰੀ ਫੇਰ ਵਿਖਾ ਦੇ ਭਰਾ ਸ਼ੰਭੂ ਜੀ, ਕੈਮਰਾਮੈਨ ਜੀ, ਇੱਕ ਵਾਰੀ ਚੈੱਕ ਕਰਾ ਦਿਓ, ਹੈਂ ਆਪਣੀ ਮਰਜ਼ੀ ਕਰ ਲਓ, ਮਾਲ ਪਾਣੀ ਮਾੜਾ ਲਿਆ।
ਇੱਕ ਵਾਰੀ ਫੇਰ ਦਿਖਾ ਦਿਓ, ਆ ਚੈੱਕ ਕਰ ਲਓ ਜੀ ਕਰਾਂ ਵੇਖ ਲਓ, ਤੁਹਾਡੀ ਮਨਪਸੰਦ ਦਾ ਮਾਲ ਨਾਲ।
ਵੇਖੋ ਲੇਵਾ ਵੱਛੀ ਦਾ, ਥਣ ਵੇ।
ਹਾਂਜੀ
ਹੁਣ ਆਹ ਵੱਛੀ ਜਿਹੜੀ ਸੰਦੀਪ ਸਿੰਘ ਜਿਹੜਾ ਲੈ ਗਿਆ, ਕੋਈ ਯਾਦ ਨਾ ਕਰੋ, ਇਹਦੇ ਕੋਲ ਮੇਰੇ ਖਿਆਲ ਨਾਲ 14-15 ਕਿਲੋ ਦੁੱਧ ਆ, ਕਹਿਣ ਦੀ ਗੱਲ ਨਹੀਂ ਹੋਊਗਾ।
ਠੀਕ ਹੈ।
ਗਾੜੀ ਹੁਣ ਰੱਬ ਜਾਣਦਾ ਹੀ, ਕਿਸੇ ਨੇ ਸਾਂਭੀ ਨਾ ਤੇ ਸਾਨੂੰ ਲਾਮਾ।
ਆਹ ਤਾਂ ਫਿਰ ਹੁਣ ਇਹਦਾ ਵੀ ਹੁਣ ਫਿਰ ਇੱਕ ਤੋਹਫਾ ਹੀ ਆ ਗਿਆ ਕਿ ਨਹੀਂ?
ਹਾਂ ਹੁਣ ਆਹ ਵੱਛੀ ਜਿਹੜੀ ਹੈ ਨਾ, ਇਹ ਤੇ ਹੁਣੇ ਇੱਥੇ ਮੇਰੇ ਖਿਆਲ ਬਿਆਸ ਬਸਈਆ 15 ਗਾਹਕ ਮੋੜੇ ਆ।
ਅੱਛਾ ਜੀ।
ਇਹਦਾ ਮੁੱਲ 80 90 85 ਕੀਤਾ ਵੀ ਭਰਾਵਾ 10 ਮਿੰਟ ਖਲੋ ਜਾਓ। ਉਹਨਾਂ ਨੂੰ ਕਿਹਾ ਵੀ ਅੱਧਾ ਘੰਟਾ ਬਾਅਦ ਚ ਆ ਜਾਓ, ਅਗਲੇ ਕਾਹਲੇ ਪੈਂਦੇ ਫਿਰ ਵੱਧ ਮੁੱਲ ਕੀਤਾ।
ਹਾਂ ਹਾਂ ਹਾਂਜੀ।
ਹੁਣ ਸਾਡੀ ਮਜਬੂਰੀ ਆ ਵੀ ਅਸੀਂ ਵੀਡੀਓ 'ਚ ਮਾਲ ਪਾਉਣਾ ਹੁੰਦਾ। ਬਾਕੀ ਸੰਦੀਪ ਸਿੰਘ ਗੱਲਾਂ ਬਾਤਾਂ ਤੇ ਭਾਵੇਂ ਘੰਟਾ ਦੇ ਰਹੀ ਹੈ, ਤੂੰ ਵੀ ਅੱਜ ਵੀਡੀਓ ਬਣਾਉਣੀ ਆ, ਉਦੋਂ ਵੀ ਹਨੇਰਾ ਹੋ ਗਿਆ ਸੀ।
ਆ ਚਲੋ
ਹੈਂ ਇਹੋ ਹੀ ਆ ਭੈਣ ਭਰਾਵਾਂ ਨੂੰ ਵੀ ਆਪਣਾ ਪਿੰਡ ਥਰੀਏਵਾਲ ਆ, ਜ਼ਿਲ੍ਹਾ ਅੰਮ੍ਰਿਤਸਰ ਆ, ਹਲਕਾ ਮਜੀਠਾ ਵਾ, ਜੈਂਤੀਪੁਰ ਦੇ ਬਿਲਕੁਲ ਲਾਗੇ ਆ। 3 ਕਿਲੋਮੀਟਰ ਆਉਣਾ ਤੁਸੀਂ ਤਲਵੰਡੀ ਮੋੜ ਤੇ, ਤੇ ਤਲਵੰਡੀ ਮੋੜ ਤੋਂ 3 ਕਿਲੋਮੀਟਰ ਆਪਣਾ ਥਰੀਏਵਾਲ ਚੌਂਕ 'ਚ ਹੀ ਰਿਹਾਇਸ਼ ਆ। ਵੀਡੀਓ ਸਾਰੀ ਵੇਖਿਆ ਕਰੋ, ਉਹਦੇ ਨਾਲ ਫਿਰ ਤੁਹਾਨੂੰ ਸਾਰਾ ਐਡਰੈਸ ਵੀ ਮਿਲ ਜਾਂਦਾ। ਫਿਰ ਕਈ ਭੈਣ ਭਰਾ ਐਡਰੈਸ ਹੀ ਪੁੱਛਣ ਲਈ ਫੋਨ ਕਰਦੇ, ਮੁੜ ਕੇ ਨਾ ਉਹ ਕੋਈ ਡੰਗਰ ਨਹੀਂ ਲੈਂਦੇ, ਉਹ ਐਡਰੈਸ ਪੁੱਛਣ ਲਈ ਫੋਨ ਕਰਕੇ ਮੁੜ ਕੇ ਉਹ ਕਹਿੰਦੇ ਜੀ ਦੂਰ ਬੜੀ ਸੀ।
ਪਰ ਹਾਂਜੀ ਹਾਂਜੀ।
ਸਾਰੀ ਵੀਡੀਓ ਵੇਖ ਲਓ, ਅੰਮ੍ਰਿਤਸਰ ਜ਼ਿਲ੍ਹੇ 'ਚ ਹੀ ਪੈਂਦੇ ਆ ਅਸੀਂ, ਮਜੀਠੇ ਹਲਕੇ 'ਚ ਪੈਂਦੇ ਆ, ਕਿਉਂਕਿ ਕਈ ਭੈਣ ਭਰਾ ਉੱਦਾਂ ਤੇਰੇ ਇਲਾਕੇ 'ਚ ਮਾਲ ਸੰਦੀਪ ਸਿੰਘ ਜ਼ਿਆਦਾ ਜਾਂਦਾ, ਕਿਉਂਕਿ ਉੱਧਰ ਦੇ ਫਿਰ ਤੇਰੇ ਤੇ ਇਤਬਾਰ ਜ਼ਿਆਦਾ ਕਰਦੇ ਘਰ ਵੀ ਚਲੋ ਸੰਦੀਪ ਦਾ ਮਾਲ ਹੈ, ਕਿਉਂਕਿ ਆਪੋ ਆਪਣਾ ਸਿਸਟਮ ਹੁੰਦਾ।
ਹੂੰ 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 ਚਲੋ ਬਿਲਕੁਲ ਬਿਲਕੁਲ। ਸਾਡੇ ਗੁਆਂਢ ਬੜਾ ਤੁਰਿਆ ਜਾਂਦਾ ਜੀ।
ਤੂੰ ਵੀਡੀਓ ਤੈਨੂੰ ਮੈਂ ਪਾਉਂਦਾ ਰਹਿੰਦਾ, ਤੇਰੇ ਪਿੰਡਾਂ ਲਾਗੋਂ ਇੰਨਾ ਮਾਲ ਜਾਂਦਾ, ਕਿਉਂ ਜਾਂਦਾ?
ਹਾਂਜੀ ਹਾਂਜੀ
ਕਿਉਂਕਿ ਤੇਰੇ ਤੇ ਉਹ ਯਕੀਨ ਕਰਦੇ, ਸਾਡੇ ਤੇ ਨਹੀਂ ਕਰਦੇ।
ਬਿਲਕੁਲ ਜੀ। ਆਂਦੇ ਫੋਨ ਜੀ ਆਂਦੇ ਆ ਕਈਆਂ ਦੇ।
ਸਾਡੇ ਤੇ ਯਕੀਨ ਘੱਟ ਕਰਦੇ ਅਗਲੇ, ਉਹਨਾਂ ਨੂੰ ਪਤਾ ਸੰਦੀਪ ਦੀ ਵੀਡੀਓ ਬਣੀ।
ਹੂੰ ਨਾ ਨਾ,
ਬਾਕੀ ਅਸੀਂ ਪਿਆਰ ਦੇ ਭੁੱਖੇ ਜੇ, ਪਿਆਰ ਨਾਲ ਸਾਡੇ ਕੋਲ ਲਈ ਜੋ ਤੇ ਤੁਰੇ ਆਓ, ਲਈ ਆਈਏ ਤੁਰੇ ਆਓ।
ਦਿਨ ਖੁੱਲ ਗਏ ਹੁਣ।
ਦਿਨ ਖੁੱਲ ਗਏ ਆ, ਚਲੋ ਅਸੀਂ ਤਾਂ ਚੱਲ ਜਾਂਦੇ। ਮੈਂ ਸੰਦੀਪ ਸਿੰਘ ਤੈਨੂੰ ਫੋਨ 5:30 6 ਵਜੇ ਕਰਦਾ, 6 ਵਜੇ ਮੈਂ ਇੱਕ ਅੱਧੀ ਦੀ ਤੈਨੂੰ ਕੜਾਕੀ ਵੀਡੀਓ ਟੋਕਦਾ ਤੇ ਤੂੰ ਅਗਲੇ ਅੰਗੂਠਾ ਜਿਹਾ ਲਾ ਕੇ ਘੱਲਦਾ ਨਾ ਜਦੋਂ ਐਂ ਕਰਕੇ, ਤੇ ਮੈਨੂੰ ਫਿਰ ਮਜ਼ਾ ਬੜਾ ਆਉਂਦਾ।
ਹਾਂਜੀ ਹਾਂਜੀ। ਕਿਆ
ਮੈਂ ਆ ਜੇ ਸੰਦੀਪ ਦੇ ਫਿੱਟ ਕਰਦੀ ਆ ਨਾ, ਤੇ ਹਰ ਕਿਸੇ ਦੇ ਫਿੱਟ ਆ।
ਬਿਲਕੁਲ।
ਤੇ ਤੈਨੂੰ ਪਤਾ ਆਪਣੀ ਆਦਤ ਆ ਵੀ ਪਹਿਲਾਂ ਤੈਨੂੰ ਵੀਡੀਓ ਪਾਈ ਦੀ ਸੰਦੀਪ ਸਿੰਘ ਵੇਖ ਬੈੜ ਲੈਣ ਲੱਗੇ, ਚਲੋ ਬੈੜ ਚੰਗੀ ਹੁੰਦੀ, ਤੂੰ ਵੀ ਅੰਗੂਠਾ ਤਾਂ ਹੀ ਲਾਉਣਾ, ਮਾੜੀ ਤੇ ਥੋੜਾ ਲਾਏਗਾ। ਬਾਕੀ ਮੁੱਲ ਮਾਲ ਇਦਾਂ ਹੀ ਚੱਲਣੇ ਆ, ਜਾਇਜ਼ ਰੇਟ ਤੇ ਜਾਇਜ਼ ਹੀ ਸਾਡਾ ਕਾਰੋਬਾਰ, ਨਜਾਇਜ਼ ਅਸੀਂ ਕਰਦੇ ਨਹੀਂ ਭਰਾਵਾ।
ਚਲੋ ਹਾਂ
ਬਾਕੀ ਉਹ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਵੀ ਸਾਡੇ ਨਾਕਿਆਂ ਨੂੰ ਕਹਿੰਦੇ ਗੱਡੀ ਵਾਲਿਆਂ ਨੂੰ ਨਾ ਤੰਗ ਕਰਿਆ ਕਰੋ, ਗੁੱਸਾ ਨਾ ਕਰ ਜਿਓ ਵਿੱਚ ਕਿਤੇ।
ਨਾ ਕਰਿਆ ਕਰੋ। ਅਸੀਂ ਭਰਾਵਾ ਮਾੜੇ ਬੰਦੇ ਇਦਾਂ ਲਿਆਂਦੀਆਂ ਤੁਹਾਡੇ ਘਰੀ ਜਾਣੀ। ਮੁਲਾਜ਼ਮ ਬਹੁਤ ਮਾਲ ਲੈਂਦੇ ਆਪਣੇ ਕੋਲ, ਬੜੇ ਭਰਾਵਾਂ ਮਾਲ ਲਿਆ।
ਹੂੰ
ਚਲੋ ਕਿਤੇ ਨਾਕੇ ਤੇ ਹੁਣ ਸਾਡੇ ਕੋਲ ਰਾਹ ਰੂਦਾਰੀਆਂ ਹੁੰਦੀਆਂ ਨਹੀਂ ਸੰਦੀਪ, ਮੇਰੇ ਕੋਲ ਬਿੱਲ ਬੁੱਕ ਵੀ ਹੈਗੀ, ਪਰ ਉਹ ਮੇਰੇ ਹੀ ਬਿੱਲ ਬੁੱਕ ਆ।
ਹੂੰ।
ਮੈਂ ਜਦੋਂ ਮਾਲ ਵੇਚਦਾ ਕਿਸੇ ਨੂੰ ਕੱਟ ਕੇ ਦੇ ਦਿੰਦਾ, ਮਤਲਬ ਰਾਹ
ਚਲੋ ਛੇਤੀ ਨਾਲ ਨਹੀਂ ਰੋਕਦੇ, ਜੋ ਕਾਗਜ਼ ਪੁੱਤਰ ਹੋਣ ਉਹਨਾਂ ਦੇ ਫੇਰ ਤਾਂ ਫਿਰ ਗਲਤ, ਫਿਰ ਗੱਡੀਆਂ ਨਹੀਂ।
ਉਹ ਗੱਡੀਆਂ ਵਾਲਿਆਂ ਕੋਲ ਕੱਖ ਨਹੀਂ ਹੁੰਦਾ ਸੰਦੀਪ ਸਿੰਘ, ਸਾਡੇ ਹਾਥੀ ਵਾਲਿਆਂ ਕੋਲ ਕੱਖ ਨਹੀਂ ਹੁੰਦਾ।
ਹੁਣ ਆਪਣੀ ਗੱਡੀ ਦੇ ਕਾਗਜ਼ ਪੂਰੇ ਓਕੇ ਆ, ਰੋਕਣਾ ਹੀ ਨਹੀਂ, ਉਹਨੂੰ ਪਤਾ ਕਿ ਨਹੀਂ ਕਾਗਜ਼।
ਬਸ ਉਹ ਜਿਹਦੇ ਓਕੇ ਉਹਨੂੰ ਕਿਹਨੇ ਰੋਕਣਾ? ਉੱਦਾਂ ਨਹੀਂ ਸਾਨੂੰ ਰੋਕਦੇ।
ਹਾਂ, ਹਾਂਜੀ ਹਾਂਜੀ ਹਾਂਜੀ।
ਮੈਂ ਸਾਰੀ ਦਿਹਾੜੀ ਕਾਰ ਤੇ ਫਿਰਦਾ, ਬੜੇ ਭਰਾ ਪਿਆਰ ਕਰਦੇ ਆ। ਤੇ ਅਸੀਂ ਤੇ ਰਾਹ ਵੀ ਪੁਲਿਸ ਵਾਲਿਆਂ ਨੂੰ ਪੁੱਛੀਦਾ, ਪਿੰਡ ਵੀ ਪੁਲਿਸ ਵਾਲਿਆਂ ਨੂੰ ਪੁੱਛੀਦਾ, ਭਰਾ ਵਾ ਆਪਣੇ।
ਹੂੰ।
ਉੱਦਾਂ ਮੈਂ ਗੱਲ ਕਰਨਾ ਵੀ ਡੰਗਰ ਮੇਰੀ ਗੱਡੀ ਤੇ ਨਹੀਂ ਰੋਕਦੇ ਰੱਖਦੇ। ਕਈ ਬੰਦੇ ਕਹਿ ਦਿੰਦੇ ਨੇ ਸਾਡਾ ਮਾਲ ਰੋਕਿਆ ਜੀ, ਗੱਡੀ ਰੋਕੀ। ਅਸੀਂ ਨਹੀਂ ਕਹਿੰਦੇ ਭਰਾ ਕਿਸੇ ਨੂੰ ਮਾੜਾ ਚੰਗਾ, ਬਹੁਤ ਭਰਾ ਸਾਡੇ ਪਿਆਰ, ਜਿੰਨੇ ਮੁਲਾਜ਼ਮ ਮੈਨੂੰ ਪਿਆਰ ਕਰਦੇ ਨਾ, ਫੌਜੀ
ਬਿਲਕੁਲ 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 ਬਿਲਕੁਲ। ਹਾਂਜੀ।
ਤੇ ਬਾਹਰ ਵਾਲੇ। ਫਿਰ ਜਿਹੜੇ ਸੰਦੀਪ ਸਿੰਘ ਸਲਾਹਾਂ ਲੈਂਦੇ ਨਾ ਭਰਾ, ਜਦੋਂ ਕਹਿੰਦੇ ਵੀ ਅਸੀਂ ਫਾਰਮ ਖੋਲ੍ਹਣਾ, ਮੈਂ ਕੋਈ ਗੁਰੂ ਥੋੜਾ ਵਾਂ, ਉਹ ਮੇਰੇ ਕੋਲ ਸਲਾਹ ਲੈਣ ਡੇ, ਇਹਦਾ ਮਤਲਬ ਵੀ ਮੇਰਾ ਮਹਾਰਾਜ ਨੇ ਕਿਰਪਾ ਕੀਤੀ, ਮੈਂ ਇੰਨੇ ਜੋਗਾ ਹੋ ਗਿਆ, ਕਿਸੇ ਨੂੰ ਸਲਾਹ ਦੇਣ ਜੋਗੇ ਹੋ ਗਏ ਨਾ, ਉਦੋਂ ਬੜੀ ਬਹਾਦਰੀ ਹੁੰਦੀ।
ਹੂੰ ਹੂੰ।
ਸਲਾਹ ਦੇਣ ਜੋਗੇ ਹੋ ਗਏ। ਇੱਕ ਇੱਥੋਂ ਭੈਣ ਭਰਾ ਫੋਨ ਕਰਦੇ ਨੇ, ਅਸੀਂ ਵੀਰ ਜੀ ਮਾਲ ਲੈਣਾ ਵਾ ਜਾਂ ਅਸੀਂ ਵਪਾਰ ਕਰਨਾ, ਤੇ ਫਿਰ ਸਲਾਹ ਦੇਣ ਜੋਗੇ ਜੇ ਤੁਸੀਂ ਹੋ ਗਏ, ਸਮਝੋ ਵੀ ਥੋੜ੍ਹੇ ਜਿਹੇ ਮਹਾਰਾਜ ਨੇ ਤੁਹਾਡੇ ਤੇ ਕਿਰਪਾ ਕੀਤੀ।
ਬਿਲਕੁਲ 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 ਜੀ,
ਉਹਦੀ ਕਿਰਪਾ ਸਦਕਾ ਹੀ ਆ, ਬੰਦੇ ਦੀ ਸਦਕਾ ਨਹੀਂ।
ਬਿਲਕੁਲ
ਮਾਲ ਲਈ ਦੇਈ ਜਾਣਾ ਤੇ ਕੰਮ ਚੱਲਦੇ ਰਹਿਣੇ, ਪਰ ਸਲਾਹ ਕੋਈ ਕਿਸੇ ਕੋਲ ਲਈ ਜਾਂਦੀ। ਜੇ ਕੋਈ ਚੰਗੀ ਚੰਗੀ ਸਲਾਹ ਦਓ।
ਬਿਲਕੁਲ ਭਾਜੀ ਬਿਲਕੁਲ।
ਅਸੀਂ ਤੇ ਹਰ ਭੈਣ ਭਰਾ ਨੂੰ ਕਹਿੰਦੇ ਵੀ ਬਾਹਰ ਜਾਣ ਦੀ ਨਹੀਂ ਲੋੜ, ਇੱਥੇ ਮਿਹਨਤ ਕਰੋ ਤੇ ਪੈਸੇ ਵਾਧੂ ਬਣਦੇ।
ਹੂੰ ਹੂੰ। ਉਹ ਜਿਹਦੇ ਬਾਹਰ ਵੀ ਕੰਮ ਹੀ ਕਰਨਾ, ਉੱਥੇ ਕਿਹੜਾ ਕੰਮ ਨਹੀਂ ਕਰਨਾ।
ਜ਼ਿਆਦਾ ਕਰਦੇ ਜੇ ਉੱਥੇ ਜਾ ਕੇ ਜ਼ਿਆਦਾ ਕਰਦੇ, ਪਰ ਚੱਕਰ ਇਹ ਵੀ ਉੱਥੇ ਅਸੀਂ ਕਰ ਲੈਂਦੇ, ਇੱਥੇ ਨਹੀਂ ਕਰਦੇ, ਕਿਉਂਕਿ ਉੱਥੇ ਉਹ ਕੀ ਖਾਂਦੇ ਨੇ ਮੁੜ ਕੇ ਪੀਜ਼ਾ ਪੂਜਾ ਜਿਹਾ, ਇੱਥੇ ਰੋਟੀ ਖਾਣੀ ਹੁੰਦੀ।
ਹਾਂ ਬਿਲਕੁਲ। ਪਤੀਲਾ ਹੁੰਦਾ ਵਾ।
ਹੈਂ, ਉਹ ਪਤਾ ਨਹੀਂ ਮੇਰੇ ਕਦੇ ਸੰਘ ਹੀ ਨਹੀਂ ਲੰਘਦਾ, ਮੇਰੇ ਤੇ ਸੰਘ ਹੀ ਨਹੀਂ ਲੰਘਦਾ।
ਚਲੋ ਠੀਕ ਹੈ ਫੋਜੀ ਸਾਹਿਬ, ਤੇ ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।